LOVEPREET ਚੁੱਪ ਕਰ ਪੁੱਤ, ਕਿਉਂ ਰੋਈ ਜਾਂਦੀ ਹੈਗੀ? ਸਵੇਰ ਦੀ ਲੱਗੀ ਆ ਰੋਣ। ਚੱਲ ਉੱਠ ਖੜੀ ਹੋ, ਰੋਟੀ ਖਾ ਜਾ।
ਮੈਂ ਨਹੀਂ ਖਾਂਦੀ ਹੈਗੀ, ਭੂਆ ਨੂੰ ਖਵਾ ਦੋ ਜਾ ਕੇ।
ਉਹ ਤਾਂ ਖਾ ਕੇ ਦੋਨੇ ਭੈਣ ਭਰਾ ਪੈ ਗਏ ਨੇ, ਉਹਨਾਂ ਨੂੰ ਕੀ ਹੈਗਾ? ਤੂੰ ਖੜੀ ਹੋ, ਭੁੱਖੀ ਥੋੜੀ ਰਹਿਣਾ ਹੈਗਾ।
ਐ ਥੋੜੀ ਹੁੰਦਾ ਹੁੰਦਾ ਹੈ, ਜਮੀ ਕਮਾਲ ਕਰਦੇ ਨੇ। ਮੈਂ ਨਹੀਂ ਹਲੇ ਵਿਆਹ ਵੂ ਕਰਾਉਂਦੀ ਹੈਗੀ। ਆਪਦੀ ਕੁੜੀ ਦਾ ਕਿਉਂ ਨਹੀਂ ਕਰਦੀ? ਐਡੀ ਵੱਡੀ ਬੋਤੀ ਹੋ ਰਹੀ ਹੈ, ਤੀਹ ਸਾਲ ਤੋਂ ਉੱਪਰ ਹੋ ਰਹੀ ਹੈ ਉਹ।
ਆਹੀ ਤੈਨੂੰ ਮਚੇਵਾ ਹੋ ਗਿਆ, ਤਾਂ ਹੀ ਤਾਂ ਬੋਲੀ ਆ ਹੁਣ ਇੰਨਾ ਆਪਣੇ ਨਾਲ, ਜਿਹੜਾ ਹੈ ਕਹਿਤਾ ਆਪਾਂ ਨੂੰ। ਆਪਾਂ ਕਿਹੜਾ ਉੱਥੇ ਕਰਨ ਲੱਗੇ ਆ? ਗੱਲ ਸੁਣ, ਵੇਖਿਆ ਉਹਨਾਂ ਦਾ ਰਿਸ਼ਤਾ ਦੇਖਣ ਜਾਂਦੇ ਹੈਗੇ, ਜਦੋਂ ਕੋਈ ਗੱਲਬਾਤ ਹੋ ਗਈ ਤੇਰੇ ਮਾਮੇ ਹੋਰੀ ਵੀ ਤਾਂ ਜਾਣਗੇ ਉੱਥੇ, ਉਹ ਵੀ ਤਾਂ ਦੇਖਣਗੇ। ਉਹਨਾਂ ਤੋਂ ਬਿਨਾਂ ਪੁੱਛੇ ਕਿਵੇਂ ਕਰ ਦੂਗਾ ਇਹ? ਨਾਲੇ ਤੈਨੂੰ ਤੇਰੇ ਪਤਾ ਤੇਰੇ ਮਾਮੇ ਦਾ ਵੀ ਕਿਹੋ ਜਿਹਾ ਸੁਭਾਅ ਉਹਦਾ।
ਤੂੰ ਵੀ ਮਾਮੇ ਨੂੰ ਜਾਣ ਕੇ ਨਹੀਂ ਫੋਨ ਕਰਦੀ ਹੈਗੀ। ਹੁਣ ਵੀ ਤਾਂ ਤੂੰ ਫੋਨ ਕਰਕੇ ਕਹਿ ਹੀ ਸਕਦੀ ਐ। ਵਧੀਆ, ਇਹ ਤੜਕੇ ਇਹਨਾਂ ਦਾ ਜਾਣਾ ਕੈਨਸਲ ਹੋ ਜਾਊਗਾ।
ਫੋਨ ਤਾਂ ਉਹਨੂੰ ਮੈਂ ਕਰੂੰਗੀ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਗੱਲ ਦੱਸਾਂ ਉਹਨੂੰ ਮੈਂ। ਗੱਲ ਕਰ, ਮੈਂ ਤਾਂ ਕਲੇਸ਼ ਤੋਂ ਡਰਦੀ ਆ ਵੀ ਕਲੇਸ਼ ਨਾ ਜ਼ਿਆਦੇ ਵੱਧ ਜੇ ਆਪਣਾ।
ਤੂੰ ਕਲੇਸ਼ ਤੋਂ ਹੀ ਡਰੀ ਜਾਈ। ਇੱਥੇ ਮੈਨੂੰ ਕਿਸੇ ਅੰਕਲ ਨਾਲ ਵਿਆਹ ਕੇ ਪਰਾਂ ਕਰਨਗੇ।
ਐਂ ਕਿਵੇਂ ਵਿਆਹ ਦੇਣਗੇ? ਮੈਂ ਨਾਲ ਜਾਊਂ ਤੜਕੇ ਉਹਨਾਂ ਦੇ।
ਤੈਨੂੰ ਤਾਂ ਲਜਾਈ ਖੜੇ ਨੇ ਮਾਂ ਨਾਲ ਉਹ। ਗੁਰਦੌਰੀ ਤਾਂ ਉਰੇ ਭੂਆ ਦੀ ਚੱਲਦੀ ਏ ਨਾ, ਭੂਆ ਕੌਣ ਹੁੰਦੀ ਏ ਉਰੇ ਆ ਕੇ ਆ ਰੋਹ ਮਾਰਨ ਵਾਲੀ?
ਇਹ ਗੱਲ ਤਾਂ ਨਾ ਤੁਸੀਂ ਦਿਮਾਗ ਚੋਂ ਕੱਢ ਦੋ ਵੀ ਇਹਦੀ ਗਰਦੌਰੀ ਨਹੀਂ ਚੱਲਣੀ। ਜਦੋਂ ਦੀ ਮੈਂ ਵਿਆਹੀ ਆਈ ਹਾਂ ਨਾ, ਉਦੋਂ ਦੀ ਇਸੇ ਦੀ ਚੱਲਦੀ ਹੈ ਘਰ 'ਚ। ਤੁਸੀਂ ਤਾਂ ਉਦੋਂ ਹੋਏ ਵੀ ਨਹੀਂ ਸੀ।
ਅੱਛਾ, ਇੰਨੇ ਸਾਲਾਂ 'ਚ ਤੁਹਾਡੇ ਤੋਂ ਕੱਲੀ ਭੂਆ ਹੀ ਨਹੀਂ ਸਮੀ ਹੈਗੀ ਹੈ। ਮੇਰਾ ਤਾਂ ਐਂ ਜੀ ਕਰਦਾ ਪਾਪੇ ਵਾਲੀ ਘੋਪ ਜੀ ਫੜ ਕੇ ਨਾ ਢਿੱਡ 'ਚ ਖਵਾਉਦਾ। ਗੱਲ ਕਰ, ਪਾਪਾ ਇੱਧਰ ਉੱਧਰ ਹੀ ਨਹੀਂ ਜਾਂਦਾ, ਸਾਰਾ ਦਿਨ ਘਰ ਹੀ ਰਹਿੰਦਾ ਹੈ।
ਚੰਗਾ ਕਿਉਂ ਬੋਲੀ ਜਾਂਦੀ? ਉਹਨੇ ਸੁਣ ਲੈਣਾ, ਫਿਰ ਫਿਰ ਟੱਪੂਗਾ ਉੱਠ ਕੇ।
ਜਿਹੜਾ ਸੁਣਦਾ ਸੁਣੀ ਜਾਵੇ। ਮੈਂ ਇੱਕ ਵਾਰ ਕਹਤਾ, ਮੇਰੀ ਪੱਥਰ ਤੇ ਲਕੀਰ ਹੈ, ਮੈਂ ਵਿਆਹ ਨਹੀਂ ਕਰਾਉਂਦੀ, ਨਹੀਂ ਕਰਾਉਂਦੀ, ਨਹੀਂ ਕਰਾਉਂਦੀ। ਸੌ ਵਾਰ ਕਹਾ ਲੋ।
ਤੇ ਮੈਂ ਕਿਹੜਾ ਤੈਨੂੰ ਕਹੀ ਜਾਨੀ ਆ, ਤੂੰ ਮੈਨੂੰ ਬੋਲੀ ਜਾਨੀ ਆ। ਮੈਂ ਤਾਂ ਆਪ ਤੇਰੇ ਨਾਲ ਆਂਗੀ ਵੀ ਨਹੀਂ ਕਰਨਾ ਉੱਥੇ ਵਿਆਹ ਜਿੱਥੇ ਇਹ ਕਹਿੰਦੀ ਆ।
ਤੂੰ ਮਾਮੇ ਹੋਰਾਂ ਨੂੰ ਕਿਉਂ ਨਹੀਂ ਬੁਲਾਉਂਦੀ ਫਿਰ ਤੜਕੀ ਨੂੰ?
ਮੈਂ ਕਰਦੀ ਆ ਫੋਨ, ਕੋਈ ਨਹੀਂ, ਹੁਣ ਮੈਨੂੰ ਟਾਈਮ ਤਾਂ ਲੱਗਣ ਤੇ। ਪਹਿਲਾਂ ਤਾਂ ਹੁਣ ਰੋਟੀ ਟੁੱਕ ਬਣਾ ਕੇ ਖਵਾਇਆ ਉਹਨਾਂ ਨੂੰ, ਸੌ ਕੁਛ ਬਣਾ ਦੇ, ਆਹ ਬਣਾ ਦੇ ਸਬਜ਼ੀਆਂ, ਆਹ ਬਣਾ ਦੇ।
ਓਏ ਕਮਾਲ ਕਰਦੀ ਐ ਲੈ ਨਾ, ਮੈਨੂੰ ਨੌ ਪਾਲਸ ਨੂੰ ਕਹਿ ਦਿੰਦੇ ਨੇ ਲਾਉਣੀ ਨਹੀਂ, ਤੂੰ ਨੌ ਨਹੀਂ ਵਧਾਉਣੇ ਹੈਗੇ, ਤੂੰ ਐ ਨਹੀਂ ਕਰਨਾ, ਤੂੰ ਐ ਕਰਨਾ। ਮੈਂ ਹੋਰ ਕਰਾਂ ਕੀ ਫਿਰ? ਜਦੋਂ ਪਤਾ ਸੀ ਤੁਹਾਨੂੰ ਕੁੜੀ ਐ, ਉਦੋਂ ਤਾਂ ਅਲਟਰਾਸਾਊਂਡ ਵੀ ਕਰ ਦਿੰਦੇ ਹੁੰਦੇ ਸੀ, ਉਹਦੀ ਗਲਾ ਘੋਟ ਦਿੰਦੇ ਪਰਾਂ।
ਗਲਾ ਘੋਟ ਦਿੰਦੇ, ਤੂੰ ਤਾਂ ਕਹਿਤਾ ਗਲਾ ਘੋਟ ਦਿੰਦੇ। ਮੈਨੂੰ ਪੁੱਛ ਕੇ ਦੇਖ ਨਾ, ਲਾਉਣ ਪਾਉਣ ਤਾਂ ਸਾਰੀ ਉਮਰ ਇਹਨੇ ਮੈਨੂੰ ਨਹੀਂ ਦਿੱਤਾਗਾ।
ਹੁਣ ਵੀ ਤਾਂ ਔਖੀ ਹੁੰਨੀ ਆ।
ਮੇਰਾ ਚੱਕ ਕੇ ਸਮਾਨ ਉਹ ਸਿੱਟਿਆ ਹੁੰਦਾ ਸੀਗਾ। ਲਾਉਣ ਪਾਉਣ ਹੁਣ ਇਹ ਤੈਨੂੰ ਦੇਊਗਾ ਜਾਂ ਕੁਛ। ਚੱਲ ਤੂੰ ਛੱਡ ਸਾਰੀ ਗੱਲ, ਚੱਲ ਆ ਰੋਟੀ ਖਾਈਏ।
ਮੈਂ ਨਹੀਂ ਖਾਣੀ ਹੈਗੀ ਮਾਂ, ਮੈਨੂੰ ਭੁੱਖ ਨਹੀਂ ਹੈਗੀ।
ਉੱਠ ਖੜ, ਮੈਂ ਵੀ ਨਹੀਂ ਖਾਧੀ ਹਜੇ। ਭੁੱਖ ਕਿਉਂ ਨਹੀਂ ਹੈਗੀ?
ਉਹ ਲਾਡਲੇ ਨੂੰ ਖਵਾ ਲਿਆ ਤੈਨੂੰ ਬੀਏ ਪਾਸ ਨੂੰ, ਉਹ ਖਾ ਲੂਗਾ। ਠੀਕ ਹੈ,
ਉਹਦਾ ਖਾ ਕੇ ਪੈ ਗਏ ਨੇ, ਚੜ ਗਿਆ ਕੋਠੇ ਤੇ ਉਹਦਾ। ਚੱਲ ਖੜੀ ਹੋ ਜਾ, ਸਵੇਰੇ ਕਰੂੰਗੀ ਤੇਰੇ ਮਾਮੇ ਨੂੰ ਫੋਨ ਮੈਂ।
ਉਰੀ ਲਿਆ ਦੇ।
ਚੱਲ ਚੰਗਾ, ਲਿਆ ਦਿੰਨੀ ਆ ਉਰੇ।
LOVEPREET, ਆ ਜਾ ਚੱਲੀਏ ਕਾਲਜ।
ਆ ਗਈ। ਇਹ ਉਰੀ ਖੜ ਜਾ, ਡਿੱਗ ਨਾ ਜਾਈ, ਤਿਲਕਣ ਬਹੁਤਾ।
ਆ ਜਾ ਛੇਤੀ ਫਿਰ।
ਨੀ ਕੁੜੀਏ, ਤੈਂ ਨਹੀਂ ਅੱਜ ਕਾਲਜ ਜਾਣਾ ਹੈਗਾ, ਤੇਰੇ ਬਾਪ ਨੇ ਕਿਹਾ ਤੀ।
ਕਿਉਂ? ਮੈਂ ਤਾਂ ਜਾਊਂਗੀ, ਮੈਨੂੰ ਤਾਂ ਕਿਹੜਾ ਮੇਰੇ ਪਾਪੇ ਨੇ ਕਿਹਾ ਵੀ ਤੂੰ ਕਾਲਜ ਨਹੀਂ ਜਾਣਾ ਹੈਗਾ।
ਕਿਉਂ ਕਿਹਾ ਕਿਉਂ ਨਹੀਂਗਾ? ਜੇ ਨਹੀਂ ਕਿਹਾ ਤੇਰੀ ਭੂਆ ਨੇ ਕਹਿਤਾ ਤਾਂ ਕੀ ਹੋ ਗਿਆ? ਹੁਣ ਕਹਿਤਾ ਚੱਲ ਅੰਦਰ ਜਾਣਾ ਨਹੀਂਗਾ।
ਪਾਪਾ ਤੁਸੀਂ ਜਿੱਥੇ ਜਾਣਾ ਜਾਓ, ਮੇਰੇ ਕਾਲਜ ਜਾਣ ਨਾਲ ਕੀ ਹੈ? ਮੈਨੂੰ ਤਾਂ ਵਗ ਜਾਣ ਤੋਂ, ਮੇਰੀ ਪੜ੍ਹਾਈ ਕਿਉਂ ਖਰਾਬ ਕਰਦੇ ਹੋ?
ਜਦੋਂ ਤੈਨੂੰ ਮੈਂ ਕੇਰਾਂ ਕਹਿਤਾ ਵੀ ਅੱਜ ਜਾਣਾ ਨਹੀਂ ਤਾਂ ਜਾਣਾ ਨਹੀਂ, ਬਸ ਗੱਲ ਨਿਬੜ ਗਈ।
ਨਾ ਪੁੱਤ, ਤੇਰੇ ਫਾਇਦੇ ਦੀ ਉਹ ਗੱਲ ਕਹਿੰਦੇ ਆ ਅਸੀਂ, ਤੇਰਾ ਮਾੜਾ ਤਾਂ ਨਹੀਂ ਸੋਚਦੇ।
ਕੀ ਹੋ ਗਿਆ ਚਾਚਾ?
ਉਹ ਦੇਖੀ ਕਾਲਜ ਤਾਂ ਵਗ ਜਾਂਦੇ ਮੈਨੂੰ।
ਨਹੀਂ ਪੁੱਤ, ਕਹਿਣਾ ਮੰਨੀਦਾ ਹੁੰਦਾ, ਰਹਿਣ ਦੇ ਤੂੰ, ਜਾਂ ਰੱਖ ਦੇ ਕਿਤਾਬਾਂ ਜੀਆਂ।
ਚਲ
ਜੱਸੀ ਤੂੰ ਵਗ ਜਾ ਪੁੱਤ, ਜਾਣਾ ਤਾਂ ਇਹਨੂੰ ਕੰਮ ਆ ਕਰੇ, ਇਹ ਨਹੀਂ ਜਾਂਦੀ ਅੱਜ।
ਚਾਚਾ ਮੈਂ ਇਕੱਲੀ ਕਿਵੇਂ ਜਾਊਂਗੀ?
ਫਿਰ ਤੂੰ ਵੀ ਰਹਿ ਪਾ।
ਰਹਿਣ ਦੇ ਅੱਜ ਤੂੰ ਵੀ ਜਾਣ ਨੂੰ, ਛੁੱਟੀ ਮਾਰ ਲਾ।
ਹੋ ਕੀ ਗਿਆ ਹੁਣ?
ਚੱਲ ਤੂੰ ਤਾਂ ਵਗ ਜੀ। ਚੱਲ ਇੱਕ ਮਿੰਟ ਪਾਪਾ, ਮੈਂ ਜੱਸੀ ਨਾਲ ਗੱਲ ਕਰਕੇ ਆਉਣੀ ਆ ਮਾੜੀ ਜੀ। ਉਹ ਤੂੰ ਨਾ ਐ ਕਰੀ, ਆਹ ਦੇਖੀ ਮੇਰੀਆਂ ਕਿਤਾਬਾਂ ਨੇ ਨਾ ਜਿਹੜੀਆਂ।
ਹਾਂ।
ਚੱਲ ਆ ਜਾ ਬਾਈ।
ਕੀ ਗੱਲ ਹੋ ਗਈ LOVEPREET, ਤੈਨੂੰ ਕਾਲਜ ਕਿਉਂ ਨਹੀਂ ਜਾਣ ਦਿੰਦੇ?
ਜੱਸੀ ਆ ਮੇਰੀ ਸਾਰੀ ਭੂਆ ਦੇ ਸੜੀ ਹੋਈ ਇੱਥੇ ਹੋਰ ਗਾਲ ਨਿਕਲੀ, ਇਹਦੇ ਕੰਡੇ ਬੀਜੇ ਹੋਏ ਨੇ। ਕੱਲ ਦੀ ਆਈ ਬੈਠੀ ਐ ਪਸਰੀ ਉਰੇ, ਉਰੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ ਹੈਗੀ। ਅੱਜ ਮੇਰੇ ਪਾਪੇ ਨੂੰ ਤਿਆਰ ਕਰ ਰੱਖਿਆ, ਕਿਤੇ ਨਾ ਮੁੰਡਾ ਦੇਖਣ ਜਾਣਗੇ ਮੇਰੇ ਵਾਸਤੇ, ਸੱਤ ਕਿੱਲੇ ਜ਼ਮੀਨ ਦੇ ਆਉਂਦੇ ਨੇ ਕਹਿੰਦੇ।
ਹੂੰ ਅੱਛਾ, ਮੁੰਡਾ ਦੇਖਣ ਜਾਣਗੇ।
ਹੋਰ ਅੜੀਏ। ਹਮ
ਹੂੰ, ਤੂੰ ਤਾਂ ਬੜੀਆਂ ਪੱਡੀਆਂ ਮਾਰਦੀ ਸੀ, ਕਹਿੰਦੀ ਮੈਂ ਤਾਂ ਹਜੇ ਚਾਰ ਸਾਲ ਨਹੀਂ ਵਿਆਹ ਕਰਵਾਉਂਦੀ ਹੈਗੀ।
ਫਿਰ ਮੈਂ ਕਿਹੜਾ ਇਹਨਾਂ ਨੂੰ ਇਹ ਕਿਹਾ ਮੈਨੂੰ ਹੁਣੀ ਤੋਰ ਦੋ, ਜਦੋਂ ਅਗਲੇ ਕਰਦੇ ਨੇ ਮੈਂ ਕੀ ਕਰਾਂ ਹੁਣ? ਕਮਾਲ ਕਰਦੀ ਹੈਗੀ
ਤੇਰਾ ਵਿਆਹ ਕਰ ਦੇਣਗੇ ਫਿਰ ਹੁਣ।
ਇਹ। ਹੋਰ ਕਰ ਦੇਣਗੇ ਵਿਆਹ ਮੇਰਾ, ਮੈਂ ਕੀ ਕਰਾਂ? ਮੇਰਾ ਸੱਚੀ ਜੱਸੀ ਜੰਮੀ ਨਹੀਂ ਜੀ ਕਰਦਾ ਇਹ ਹਲੇ ਵਿਆਹ ਵੂ ਕਰਾਉਣ ਨੂੰ।
ਹੂੰ ਉਹ ਤਾਂ ਮੈਨੂੰ ਕਹਿੰਦੀ ਸੀ ਅਸੀਂ ਤਾਂ ਹਜੇ ਕੋਈ ਨਹੀਂ ਕਰਾਉਂਦੇ ਹੈਗੇ ਚਾਰ ਸਾਲ, ਮੈਂ ਤੇ ਤਾਰੀ ਤਾਂ ਅੰਗ- ਮੰਗਣਾ ਤਾਂ ਕਰਵਾ ਲਾਂਗੇ, ਵਿਆਹ ਨਹੀਂ ਕਰਵਾਉਂਦੇ ਹੈਗੇ ਹਲੇ।
ਤੇਰਾ ਕੁਛ ਪਤਾ ਲੱਗਦਾ ਹੈ ਕਦੇ? ਤੁਸੀਂ ਕਹਿ ਦਿੰਨੀ ਐ।
ਪਰ
ਚੱਲ ਕੋਈ ਨਾ, ਇਹ ਤੈਨੂੰ ਵੀ ਦੇਖ ਲੂੰਗੀ ਮੈਂ।
ਦੇਖ ਲਈ, ਤੇਰੇ ਸਾਹਮਣੇ ਹੀ ਆ।
ਨਾਲੇ ਮੇਰੇ ਬਿਨਾਂ ਤੇਰਾ ਕੁਛ ਨਹੀਂ ਬਣਨਾ ਹੈਗਾ ਕਾਲਜ 'ਚ, ਤੂੰ ਦੇਖੀ ਤੈਨੂੰ ਤਾਂ ਕੋਈ ਕੁੜੀ ਹੋਈ ਨਹੀਂ ਬੁਲਾ ਕੇ ਰਾਜੀ ਹੈਗੀ।
ਹੂੰ ਕਿਉਂ ਬੁਲਾਉਂਦੀ ਕਿਉਂ ਨਹੀਂ? ਅੱਛਾ ਤੇਰੇ ਕਰਕੇ ਬੁਲਾਉਂਦੀਆਂ ਨੇ ਮੈਨੂੰ ਵੀ ਹੈ।
ਹੂੰ ਹਾਂ ਹਾਂ, ਤੂੰ ਅੱਜ ਇਕੱਲੀ ਵਗ ਜਾ, ਤੈਨੂੰ ਬੁਲਾ ਲੈਣ ਕਾਲਜ 'ਚ।
ਅੱਛਾ ਦੇਖੀ ਫੁਕਰੀਆਂ ਮਾਰਦੀ ਹੈਗੀ ਵੱਡੀ ਆਈ।
ਉਹ ਕਰੀਏ ਜੇ ਐਡੀ ਗੱਲ ਹੈ, ਜਾ ਵਗ ਜਾ ਫਿਰ ਆਪਦਾ ਅੜੀ, ਮੈਨੂੰ ਤਾਂ ਬੁਲਾਇਆ ਨਾ ਕਰ।
ਹਾਂ ਏ ਫਿਰ ਮੈਂ ਇਕੱਲੇ ਕਿਵੇਂ ਜਾਊਂਗੀ?
ਇਹ ਬਸ ਏ ਕੀ ਨਹੀਂ ਲੱਗਣਾ ਤੇਰਾ, ਜਾਣ ਕੇ ਕਰਦੀ ਏ, ਮੱਚਦੀ ਹੈਗੀ ਵੀ ਵਧੀਆ ਵਿਆਹ ਕੇ ਵਗ ਜੂਗੀ, ਮੈਂ ਉਰੇ ਇੱਕ ਵਾਰੀ ਫਿਰੂੰਗੀ।
ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾਂ। ਮੱਚਦੀ ਮੁੱਚਦੀ ਕੋਈ ਨਹੀਂ ਹੈਗੀ, ਤੂੰ ਹੀ ਕਹਿੰਦੀ ਸੀ ਮੈਂ ਕਰਾਉਂਦੀ ਨਹੀਂ ਹੈਗੀ ਹਲੇ, ਮੈਂ ਤਾਂ ਯਾਦ ਕਰਵਾਇਆਗਾ।
ਹੂੰ ਮੈਂ ਕਿਹੜਾ ਕਰਾਉਣ ਲੱਗੀ ਆਂ, ਮੈਂ ਤਾਂ ਪੁਲਿਸ 'ਚ ਥਾਣੇ 'ਚ ਵਗ ਵੱਜੂਗੀ ਉਹਦੀ।
ਪੁਲਿਸ 'ਚ ਜਾਵੇਂਗੀ ਹੁਣ ਤੂੰ।
ਕਿਉਂ? ਹਾਂ ਐ ਤਾਂ ਕਿੰਨਾ ਕਿਵੇਂ ਉਹ ਕਰ ਦੇਣਗੇ।
ਚੰਗਾ ਹਾਂ ਇਹ ਸੱਚੀ ਵਗ ਜੀ, ਵਧੀਆ ਕਰਨਾ ਨਹੀਂ ਹੈਗਾ ਵਿਆਹ ਤੇਰਾ।
ਨਾਲੇ ਹੁਣ ਤੂੰ ਮੇਰੇ ਸਹਾਰੇ ਕਿਉਂ ਖੜੀ ਹੈ ਬਈ? ਆਪਦਾ ਕਾਲਜ ਵਗ ਜਾ, ਮੈਂ ਕਿਹੜਾ ਜਾਣਾ ਅੱਜ।
ਏ ਜੇ ਤੇਰਾ ਵਿਆਹ ਹੋ ਗਿਆ ਮੈਨੂੰ ਇੰਗਲਿਸ਼ ਕੌਣ ਸਿਖਾਊਗਾ?
ਮੈਨੂੰ ਸੈਂਟੈਂਸ ਜੇ ਕੌਣ ਦੱਸੂਗਾ ਫਿਰ?
ਕਿਉਂ, ਮੈਂ ਕਿ ਤੇਰੀ ਅੰਗਰੇਜ਼ੀ ਦਾ ਠੇਕਾ ਲਿਆ ਹੋਇਆ ਹੈਗਾ? ਇੰਨੇ ਸਾਲ ਹੋ ਗਏ ਤੈਨੂੰ ਨਲਾਇਕ ਮਾਲ ਨੂੰ, ਹਾਲੇ ਤੱਕ ਕੁਛ ਪੜ੍ਹਨਾ ਨਹੀਂ ਆਇਆ ਹੈਗਾ।
ਇਹ ਐ ਤਾਂ ਮੈਨੂੰ ਅੰਗਰੇਜ਼ੀ ਆਉਂਦੀ ਹੈਗੀ, ਐਨੀ ਬੇਇੱਜ਼ਤੀ ਵੀ ਨਾ ਕਰ ਮੇਰੀ।
ਜਿਹੜਾ ਤੂੰ ਮੈਨੂੰ ਕੱਲ ਸਿੱਖ ਕੇ ਕੀਤੀ ਯੈਸਟਰਡੇ ਕੀ ਹੁੰਦਾ ਸੀ?
ਉਹਦਾ ਮਤਲਬ ਮੈਨੂੰ ਪਤਾ ਹੈ, ਦਿਲ ਨਾ ਕਰਨਾ, ਹੈਨਾ?
ਹੂੰ, ਚੱਲ ਇੱਕ ਸ਼ਬਦ ਤਾਂ ਆ ਗਿਆ, ਸ਼ੁਕਰ ਹੈ ਤੈਨੂੰ।
ਹਾਂ, ਐ
ਤੈਨੂੰ ਤਾਂ ਆਪਦਾ ਨਾਮ ਵੀ ਨਹੀਂ ਪੂਰਾ ਅੰਗਰੇਜ਼ੀ ਚ ਪਾਉਣਾ ਆਉਂਦਾ ਹੈਗਾ।
ਕਾਨੂੰਨ ਨਹੀਂ ਆਉਂਦਾ ਹੈਗਾ, ਤੈਨੂੰ ਹੀ ਆਉਂਦਾ ਸਾਰਾ ਕੁਝ, ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ।
ਇਹ ਨਾਲ ਮੇਰੀ ਗੱਲ ਸੁਣੀ, ਕਾਲਜ ਚ ਕਿਸੇ ਨੂੰ ਦੱਸੀ ਨਾ ਵੀ ਰਿਸ਼ਤੇ ਵਾਲੇ ਦੇਖਣ ਆਣਗੇ ਉਹਨੂੰ, ਨਾਲੇ ਹੋਰ ਉਹ ਕੁਛ ਦੱਸ ਦੱਸਣਾ ਦੀ।
ਹਾਂ, ਦੱਸੂਗੀ।
ਨਾਲੇ ਹਾਲੇ ਮੈਨੂੰ ਦੇਖਣ ਥੋੜੀ ਆਉਂਦੇ ਨੇ, ਹਾਲੇ ਤਾਂ ਇਹ ਜਾਂਦੇ ਨੇ ਮੁੰਡਿਆਂ ਨੂੰ ਦੇਖਣ।
ਇਹ ਅੱਛਾ, ਉਹ ਤਾਂ ਠੀਕ ਹੈ, ਤੂੰ ਆ ਜਾ ਕਾਲਜ, ਕੁਝ ਨਹੀਂ ਹੁੰਦਾ ਹੈਗਾ, ਇਹਨਾਂ ਨੂੰ ਕਿਹੜਾ ਪਤਾ ਲੱਗੂਗਾ।
ਇਹ ਨਾ ਫਿਰ ਕਲੇਸ਼ ਹੋਊਗਾ।
ਇਹ ਮੇਰਾ ਜੀ ਨਹੀਂ ਲੱਗਣਾ ਕੱਲੀ ਤਾਂ, ਮੈਂ ਨਹੀਂ ਆਂਦੀ ਫਿਰ ਕੱਲੀ ਤੇਰੇ ਬਿਨਾਂ।
ਇਹ ਜੱਸੀ, ਤੈਨੂੰ ਮੇਰੇ ਭੂਆ ਦਾ, ਤੂੰ ਵੀ ਨਾ ਜਾ ਅੱਜ ਭੈਣ ਬਣ ਕੇ।
ਫਿਰ ਮੈਂ ਕਿਵੇਂ ਜਾਊਂਗੀ?
ਇਹ ਅੱਜ ਮੇਰੇ ਪਾਪਾ ਕਿਹੜਾ ਘਰੇ ਆ? ਮੇਰੇ ਭੂਆ ਤੇ ਮੇਰੇ ਪਾਪਾ ਤਾਂ ਜਾਂਦੇ ਨੇਗੇ।
ਇਹ ਅੱਜ ਆਪਾਂ ਤੁਹਾਡੇ ਘਰੇ ਖੇਡਾਂਗੇ ਹੈ।
ਹੈ, ਆ ਜਾ, ਨਾਲੇ ਗੀਤ ਸੁਣਾਂਗੇ।
ਹਾਂ, ਆ ਜਾ।
ਇਹ ਮੈਨੂੰ ਉਹ ਸੁਣਾ, ਪ੍ਰਿੰਸੀਪਲ ਦਾ ਗਾਣਾ ਪੂਰਾ ਲਿਖ ਲਈ ਤੀ?
ਇਹ ਲਿਖੂੰਗੀ, ਟਾਈਮ ਤਾਂ ਲੱਗਿਆ ਨਹੀਂ, ਹਾਂ ਤਾਂ ਇੰਨੇ ਦਿਨ ਪਏ ਨੇ, ਲਿਖ ਲੂੰਗੀ ਉਦੋਂ ਤੱਕ ਤਾਂ।
ਹੂੰ, ਫਿਰ ਆ ਜਾ ਤੂੰ, ਮੈਂ ਕਹਿੰਨੀ ਆ ਮੇਰੇ ਪਾਪਾ ਨੂੰ ਜਵਾਬ ਦੇ ਦੇ ਵੀ ਮੈਂ ਵੀ ਨਹੀਂ ਜਾਂਦੀ। ਆ ਜਾ ਭੈਣ ਬਣ ਕੇ।
ਉਹਨੂੰ ਤਾਂ ਉਹਨੂੰ ਤਾਂ ਕੀ ਜਵਾਬ ਦੇਣਾ ਫਿਰ, ਮੈਂ ਆਪ ਹੀ ਨਹੀਂ ਜਾਂਦੀ ਹੁਣ।
ਇਹ ਤਾਰੀ ਨੂੰ ਮੈਂ ਆਪੇ ਕਹਿ ਦੂੰਗੀ ਕੱਲ ਨੂੰ, ਕੁਛ ਨਹੀਂ ਹੁੰਦਾ, ਮੈਨੂੰ ਪਤਾ ਤੈਨੂੰ।
ਇਹ ਸੱਚ, ਹਾਂ ਮੈਂ ਤਾਂ ਭੁੱਲ ਗਈ ਸੀ, ਤਾਰੀ ਨੂੰ ਮੈਂ ਕਿਹਾ ਸੀ।
ਇਹ ਮੈਂ ਕਹਿ ਦੂੰ ਕੱਲ ਨੂੰ, ਹਾਏ ਅੱਜ ਤਾਂ ਦੇਖੀ ਨਵੀਂ ਉਦੋਂ ਵੀ ਗੂੜੀ ਲਿਪਸਟਿਕ ਲਾ ਕੇ ਆਈ ਐ।
ਹਾਏ, ਇਹ ਇੰਨੀ ਨਹੀਂ ਹੈਗੀ, ਕੱਲ ਵਰਗੀ ਆ ਫਿੱਕੀ ਜੀ।
ਇਹਨੂੰ ਫਿੱਕੀ ਕਹਿੰਦੇ ਨੇ, ਫਿਰ ਇਹਨੂੰ ਗੂੜੀ ਕਹਿੰਦੇ ਹੋਣੇ।
ਇਹ ਫਿਰ ਇਹ ਫਿਰ ਤਾਰੀ ਨੂੰ ਫੋਨ ਤਾਂ ਕਰਿਆ ਨਹੀਂ ਹੈਗਾ।
ਇਹ ਤੂੰ ਮੇਰੀ ਗੱਲ ਸੁਣ, ਤੂੰ ਮੈਂ ਆਪੇ ਸਾਹਮਣੂ ਕੱਲ ਨੂੰ ਤਾਰੀ ਦੂਰੀ ਨੂੰ। ਆ ਜਾ ਭੈਣ ਬਣ ਕੇ ਦੇਖੀ, ਆ ਜਾ ਆ ਜਾ ਭੱਜਿਆ।
ਚੱਲ।
ਹਰਦੀਪ ਆ ਜਾ ਬਾਈ, ਹੁਣ ਲੇਟ ਹੋ ਜਾਣਾ ਆਪਾਂ ਨੇ।
ਉਹ ਚੱਲਦਾ ਭੈਣੇ, ਪਾਣੀ ਤਾਂ ਪੀ ਲਾਂ ਘੁੱਟ।
ਚੱਲ ਬਸ ਆ ਮੈਂ ਵੀ ਬਸ ਚੁੰਨੀ ਲੈ ਲੈਣੀ ਖੜੀ ਉੱਤੇ।
ਨਾ ਤੈਂ ਚੁੰਨੀ ਲੈ ਕੇ ਕੀ ਕਰਨਾ?
ਤੇ ਕਿਉਂ ਮੈਂ ਨਹੀਂ ਜਾਣਾ ਨਾਲ?
ਲੈ ਕੱਲ ਮੈਂ ਤੈਨੂੰ ਕੀ ਕਿਹਾ ਤੀ, ਤੈਂ ਉੱਥੇ ਕੀ ਕਰਨ ਜਾਣਾ? ਤੀਵੀਆਂ ਗਾਹ ਰਿਸ਼ਤਾ ਦੇਖਣ ਜਾਂਦੀਆਂ ਹੁੰਦੀਆਂ ਨੇ।
ਕਿਉਂ ਭੈਣੇ, ਮੇਰੀ ਕੁੜੀ ਦਾ ਰਿਸ਼ਤਾ ਹੋਣਾ ਉੱਥੇ ਤੇ ਮੈਂ ਦੇਖਣ ਵੀ ਨਹੀਂ ਜਾ ਸਕਦੀਗੀ?
ਨਾ ਉੱਥੇ ਕੀ ਆਨੰਦ ਦੇਣ ਚੱਲੇ ਆ, ਅਜੇ ਤਾਂ ਦੇਖਣੇ ਚੱਲੇ ਆ।
ਇਸੇ ਨੂੰ ਲੈ ਜਾ, ਮੈਂ ਰਹਿਣ ਦਿੰਨਾਗਾ। ਇੱਥੇ ਆਉਣਗੇ, ਐਂ ਤਾਂ ਨਹੀਂ ਰਿਸ਼ਤਾ ਹੋ ਜਾਊਗਾ, ਉਹ ਵੀ ਦੇਖਣਗੇ, ਉੱਦੇ ਦੇਖਣੀ ਜਿਹੜਾ ਕੁਝ ਦੇਖਣਾ ਹੋਇਆ ਤਾਂ।
ਚਾਚਾ, ਕਿੱਥੇ ਜਾਂਦੇ ਹੋ?
ਉਹ ਦਵਾਈ ਲੈ ਕੇ ਆਉਣਾ ਪੁੱਤ, ਉਹੀ ਮਰੀ ਜਾਂਦੀ ਆ ਬੌਲੀ ਇਹ ਤਾਂ।
ਚੱਲ ਹਰਦੀਪ ਆ ਜਾ।
ਓਏ ਉੱਥੇ ਪਈ ਅਲਮਾਰੀ 'ਚ ਲੈ ਲਈ ਯਾਰ, ਪੰਜਾਹ ਰੁਪਏ ਦੇ ਜਾ ਇਹਨੂੰ ਹੁਣ। ਚੱਲ ਵਗ ਜਾ ਉੱਥੋਂ।
ਚੱਲ ਆ ਜਾ ਫਿਰ ਹੁਣ, ਤੂੰ ਵੀ ਕਵੇਲਾ ਹੀ ਕਰ ਲਾ ਨਾ ਤੁਰਦਾ ਤੁਰਦਾ।
ਚੱਲ ਤੁਸੀਂ ਹੁਣ, ਤੂੰ ਵੀ ਨਹੀਂ ਗਈ ਕੁੜੀਏ?
ਮੈਂ ਇਕੱਲੀ ਕਿਵੇਂ ਜਾਊਂ ਚਾਚਾ ਦੇ ਬਿਨਾਂ?
ਚੱਲ ਫਿਰ ਦੋਨੇ ਭੈਣਾਂ ਇੱਥੇ ਮਾਰ ਲਓ ਗੱਲਾਂ, ਆਪਦੇ ਘਰੇ ਨਾ ਜਾਈਂ, ਇੱਥੇ ਹੀ ਰਹੀਂ ਚੰਗਾ।
ਚੰਗਾ। ਏ ਤੇਰਾ ਪਾਪਾ ਦੇਖੀ ਕਿੱਡਾ ਗੱਪੀ ਐ, ਨਾਲ ਤਾਂ ਮੈਂ ਕੰਨਾਂ ਨਾਲ ਸਾਰਾ ਸੁਣ ਲਿਆ, ਨਾਲ ਤੂੰ ਵੀ ਮੈਨੂੰ ਸਾਰਾ ਕੁਝ ਦੱਸ ਹੀ ਦਿੱਤਾ ਸੀ, ਫੇਰ ਵੀ ਮੁੱਕਰ ਗਿਆ।
ਜੱਸੀ, ਜੇ ਪੁੱਤ ਹੁਣ ਤੈਨੂੰ ਪਤਾ ਲੱਗ ਹੀ ਗਿਆ ਨਾ ਗੱਲ ਦਾ, ਪਿੰਡ 'ਚ ਨਾ ਕਿਸੇ ਨੂੰ ਦੱਸੀ, ਹਜੇ ਕੀ ਪਤਾ ਰਿਸ਼ਤਾ ਹੋਊਗਾ ਜਾਂ ਨਾ ਹੋਊਗਾ।
ਲੈ ਰਿਸ਼ਤਾ ਚਾਚੀ ਹੁਣ ਹੋਊਗਾ ਹੀ ਆ, ਜਦੋਂ ਭੂਆ ਮੁਖਤਿਆਰੀ ਚਲਾਉਂਦੀ ਹੈਗੀ ਆ, ਕਰਵਾਊਗੀ ਰਿਸ਼ਤਾ ਹੁਣ ਦੇਖ ਤੇਰਾ।
ਉਹੀ ਕਰਾ ਦੂਗੀ, ਜੇ ਮੈਂ ਹਾਂ ਕਰੂੰਗੀ ਫੇਰ ਹੀ ਐ। ਇਹਨਾਂ ਨੂੰ ਚੱਲ ਆਪਦੇ ਮਨ ਦਾ ਵਹਿਮ ਵੀ ਕੱਢ ਹੀ ਲੈਣ ਦੇ ਅੱਜ।
ਹੂੰ ਤੂੰ ਕੀ ਹਾਂ ਕਰੇਂਗੀ? ਦੇਖਣ ਤਾਂ ਬਾਗੇ, ਜੋ ਦੇਖਿਆ ਹੀ ਸਾਰਾ ਕੁਝ ਹੋ ਜਾਊਗਾ।
ਚੱਲ ਕੋਈ ਨਹੀਂ ਪੁੱਤ, ਤੁਸੀਂ ਕਿਉਂ ਕਰੀ ਜਾਂਦੇ ਹੋ? ਹਾਂ
ਮਾਂ, ਨਾਲੇ ਮੈਨੂੰ ਕਾਲਜ ਜਾਣ ਤੋਂ ਕਿਉਂ ਹਟਾਇਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਇਸ ਗੱਲ ਦੀ।
ਕਿਵੇਂ ਆ ਕੈਨੇਡਾ ਵਾਲੀ?
ਮੂੰਹ ਤੇ ਮਾਰੂੰਗੀ ਕਕਾ ਕੇ ਥਾਪੜਾ।
ਏ ਤੂੰ ਕਿਵੇਂ
ਤੈਨੂੰ ਤਾਂ
ਬੱਚਾ ਕੈਨੇਡਾ, ਤੂੰ ਤਾਂ ਵਗ ਗਿਆ ਨਾ ਕੈਨੇਡਾ ਉਰੇ।
ਬੋਲਦਾ ਹੁੰਨਾ ਏ?
ਇਹਨੂੰ ਹਟਾ ਲੈ, ਨਾਲੇ ਮਾਂ ਮੈਂ ਮੂੰਹ ਤੇ ਮਾਰੂ ਇਹਦੇ ਸੜੇ ਹੋਏ
ਮੇਰਾ ਭਾਈ ਤਾਂ ਕੋਈ ਨਹੀਂ ਐ ਬੋਲਦਾ,
ਚੱਲ ਵੇ ਅੰਦਰ, ਕਿਵੇਂ ਭੌਂਕਦਾਗਾ
ਕੁੱਤੇ ਦੇ। ਜੱਬਲ ਜਿਹਾ ਕਦੇ ਨਾ ਸੁੱਤੇ ਪਏ ਦਾ ਗਲ ਘੋਟ ਦੂੰ, ਸੌ ਲੱਗੇ ਇੰਨਾ ਗੁੱਸਾ ਹੈ।
ਮੇਰਾ ਭਾਈ ਤਾਂ ਕੋਈ ਨਹੀਂ ਮੈਨੂੰ ਐ ਬੋਲਦਾ ਹੁੰਦਾ, ਪਤਾ ਨਹੀਂ ਕਿਵੇਂ ਬੋਲਦਾ ਇਹ ਇਹਨੂੰ।
ਮਾਂ, ਮੈਂ ਕਹਿੰਦੀ ਸੀ ਉਹ ਤਾਂ ਹਲੇ ਹੱਥ ਨੇ ਆਉਣਗੇ, ਅਸੀਂ ਕਾਲਜ ਵਗ ਜਾਂਦੀਆਂ, ਉੱਥੇ ਮੇਰਾ ਜੀ ਤਾਂ ਲੱਗ ਜੂਗਾ। ਉਰੇ ਦੱਸ ਆ ਸਾਰਾ ਦਿਨ ਗੂੰ ਖਾਣਾ ਜਾਂ ਮੱਥੇ ਲੱਗੂ।
ਆ ਦੱਸ ਦੂਗਾ ਫਿਰ ਵੀ ਕਾਲਜ ਵਗ ਗਈਆਂ।
ਇਹਨੂੰ ਕਹਿ ਦਿੰਨੇ ਆ ਮਾਸੀ,
ਕੀ ਕਹਿ ਦੇਂਗੇ ਵੀ ਕੀ ਮੈਂ ਕੀ ਕਹੂੰਗੀ?
ਜੱਸੀ, ਤੂੰ ਕਹਿ ਦੇ ਭੈਣ ਬਣ ਕੇ।
ਇਹ ਇਹਨੂੰ ਆਪਾਂ ਲਾਲਚ ਦੇ ਦਿੰਨੇ ਆ ਕਾਸੇ ਦਾ।
ਇਹ ਤੇ ਪੰਜਾਹ ਰੁਪਏ ਹੈਗੇ ਨੇ
ਪੰਜਾਹ ਰੁਪਏ ਤਾਂ ਹੈ ਨੀ ਗੇ, ਇਹਨੂੰ ਫੇਰ ਦੇ ਦੂੰਗੀ ਆ ਕੇ।
ਫਿਰ, ਕਹਿ ਦੇ ਫਿਰ ਭੈਣ ਬਣ ਕੇ, ਕਿ ਤੇਰੀ ਗੱਲ ਹੀ ਮੰਨ ਲੈ।
ਇਹ ਜਸ਼ਨ, ਇਹ ਜਸ਼ਨ ਉਰੇ ਆ, ਇਹ ਮੁੰਡਿਆ ਸੁਣ ਲਾ,
ਇਹ ਕੀ ਆ, ਕੋਈ ਤਕਲੀਫ ਆ ਤੈਨੂੰ?
ਇਹ ਉਰੇ ਤਾਂ ਜਾ, ਉਰੇ ਆ ਬਈ।
ਹਾਂ,
ਬਈ ਮੈਂ ਤਾਂ ਇਹ ਕਹਿੰਦੀ ਸੀ ਅਸੀਂ ਕਾਲਜ ਵਗ ਜੀਏ।
ਕੋਈ ਲੋੜ ਨਹੀਂ ਹੈਗੀ ਕਾਲਜ ਕੋਲ ਜਾਣ ਦੀ। ਇਹ ਤੂੰ ਹੀ ਇਹਨੂੰ ਲੁੱਤੀਆਂ ਲਾਈ ਜਾਂਦੀ ਆ ਵੀ ਹਾਂ ਇਹ
ਇਹ ਲੁੱਤੀਆਂ ਨਹੀਂ ਲਾਉਂਦੀ ਹੈਗੀ,
ਕੀ ਲੁੱਤੀਆ? ਤੂੰ ਡੀਐਸਪੀ ਲੱਗਿਆ ਵੇ, ਤੇਰੀ ਪਰਮਿਸ਼ਨ ਲਵਾਂਗੇ? ਤੂੰ ਚੜ ਗਈ ਰੋਡਵੇਜ਼ ਤੇ।
ਇਹ ਪੈਸੇ ਦੇ ਦੂੰਗੀ ਤੈਨੂੰ ਹੈ ਪੰਜਾਹ ਰੁਪਏ
ਵੱਡੀ
ਬਾਪੂ ਨੇ ਬਥੇਰੇ ਰੱਖੇ ਨੇ, ਕਹਿੰਦਾ ਖਾ ਲਿਆ ਕਰ।
ਖਾ ਲਿਆ ਕਰ
ਬਥੇਰੇ ਤਾਂ ਰੱਖੇ ਨੇ।
ਪਹਿਲਾਂ ਮੈਂ ਤੇਰੇ ਪੈਸਿਆਂ ਦੀ ਬੈਠਾਂਗਾ,
ਇਹਨੂੰ, ਸੜੇ ਹੋਏ ਨੂੰ ਖਵਾਈ ਜਾਓ ਜਿੰਨੇ ਖਵਾਉਣੇ ਨੇਗੇ।
ਵਗ ਜਾਂਦੇ ਬਾਈ ਬਣ ਕੇ ਹੱਥ ਬਣਾ ਲੈ,
ਕਿਉਂ ਮੱਥਾ ਮਾਰੀ ਜਾਂਦੇ ਹੋ LOVEPREET?
ਮੈਂ ਬੰਨ ਦਿੰਨਾ।
ਸਾਡਾ ਜੀ ਨਹੀਂ ਲੱਗਣਾ ਹੈਗਾ ਮਾਸੀ ਘਰੇ,
ਕੋਈ ਨਹੀਂ, ਘਰੇ ਬਹਿ ਜਾਓ, ਇੱਕ ਦਿਨ ਨਾ ਜਾਓ।
ਲੱਗਣਾ ਨਹੀਂ ਤੁਹਾਡਾ ਜੀ ਹੁੰਦਾ, ਤੁਹਾਡਾ ਜੀ ਕਾਲਜ 'ਚ ਲੱਗਦਾ ਹੈ।
ਕਾਲਜ 'ਚ ਹੀ ਲੱਗਦਾ ਹੋਣਾ, ਉੱਥੇ ਸਾਡੀਆਂ ਸਹੇਲੀਆਂ
ਬਾਲਾ ਬੋਲਦੇ ਨਾ, ਤੱਤੀ ਚਾਹ ਉੱਤੇ ਮੂੰਹ ਤੇ ਪਾ ਦੂੰਗੀ। ਨਾਲੇ
ਕਿੱਥੇ ਦਿਲ ਵਿੱਚ ਆ ਉਹੀ
ਹੁੰਦੀਆਂ ਨੇ।
ਭੌਂਕੀ ਜਾਂਦਾ, ਅੰਦਰ ਵੜ ਜਾ ਉਰੋਂ।
ਬੋਲੀ ਜਾਂਦੀ ਐ।
ਕਿਵੇਂ ਦਾ ਇਹ
ਵਗ ਜਾ ਹੁਣ ਕਿਸੇ ਪਾਸੇ।
ਜਾਂਦਾ ਨੀ।
ਜਮੀ ਨੀ ਗੱਲ ਮੰਨਦਾ।
ਇੱਕ ਤਾਂ ਉਹ ਤਪਾਉਂਦੇ ਆ।
ਮੈਂ ਤੁਹਾਨੂੰ ਕੀ ਕਹਿਣਾ, ਮੈਂ ਤਾਂ ਇਹ ਰਾਏ ਬਾੜੀ ਲੈਣੀ ਵੀ ਲਓ।
ਕੋਈ ਰਹਿ ਵਾਲੀ ਨਹੀਂ ਲੈਣੀ, ਜਾ ਵਗ ਜਾ ਅੰਦਰ ਬਹਿ ਜਾ ਕੇ।
ਨਾਲੇ ਬੁੜੀਆਂ ਚ ਨਹੀਂ ਖੜਦੇ ਹੁੰਦੇ, ਕਿੰਨੇ ਵਾਰ ਸਮਝਾਇਆ ਤੈਨੂੰ।
ਵੇਖ ਲੈ
ਜਿਹੀ ਜੀ ਕੋਕੋ, ਇਹ ਜੇ ਕੋਕੋ ਦੇ ਬੱਚੇ ਨੇ।
ਹੁੰਦੇ ਬੁੜੀਆਂ 'ਚ ਤੂੰ ਵੀ ਤਾਂ ਉਸੇ ਕੋਕੋ ਦੀ ਐ,
ਤੂੰ ਸੌਂ ਲੱਗੇ ਮਰ ਜਾਏਗਾ, ਵਗ ਜਾ ਉਰੋਂ।
ਉਸੇ ਕੋਕੋ ਦੀ ਐ।
ਕਿਉਂ ਇਹਦੇ ਨਾਲ ਮੱਥਾ ਮਾਰ ਦੂੰਗਾ।
ਮਾਸੀ ਤੂੰ ਹੀ ਸਮਝਾ ਦਿਆ ਕਰ ਇਹਨੂੰ ਮਾੜਾ ਮੋਟਾ, ਸਾਰਾ ਦਿਨ ਪੰਗੇ ਲਈ ਜਾਊਗਾ।
ਨਹੀਂ ਭੈਣੇ, ਮੈਂ ਤਾਂ ਕਿਸੇ ਨੂੰ ਨਹੀਂ ਸਮਝਾ ਸਕਦੀ, ਮੈਂ ਕੀ ਕਰਾਂ?
ਬਾਈ ਸਮਝਣ ਵਾਲੀ ਲਾਦ ਵੀ ਹੋਵੇ, ਤੈਂ ਸਮਝਾਤਾ ਹੋਣਾ ਨਾਲੇ ਹੁਣ।
ਹਾਂ, ਤੇਰੀ ਕਿੰਨੀ ਕੁ ਮੰਨ ਲਈ।
ਮੇਰੇ ਤਾਂ ਮੰਨੀ ਖੜਿਆ ਜਾਂ ਤੇਰੀ ਨਹੀਂ ਮੰਨਦਾ।
ਚੱਲ LOVEPREET, ਹੁਣ ਭਾਈ ਤੁਸੀਂ ਚੁੱਪ ਕਰਕੇ ਘਰੀ ਬਹਿ ਜਾਓ।
ਬਈ ਸਾਡਾ ਘਰੇ ਇਹ ਐ ਕਰ ਜੱਸੀ, ਤੇਰੇ ਪਾਪੇ ਵਾਲਾ ਫੋਨ ਚੱਕ ਲਿਆ, ਆਪਾਂ ਤੇ ਗੀਤ ਲਾ ਕੇ ਪ੍ਰਿੰਸੀਪਲ ਵਾਲਾ ਪੂਰਾ ਯਾਦ ਕਰ ਲਾਂਗੇ ਅੜੀਏ। ਹੈ
ਪਾਪਾ ਤਾਂ ਖੇਤ ਵਗ ਗਿਆ,
ਇਹ ਤੁਹਾਡੇ ਘਰ ਤਾਂ ਕਿੰਨੇ ਫੋਨ ਨੇ, ਤੇਰੇ ਭਾਈ ਕੋਲੇ ਵੀ ਫੋਨ ਹੈ।
ਉਹ ਨੀ ਦਿੰਦਾ ਮੇਰੇ ਭਾਈ।
ਹਾਏ ਹਾਏ, ਇੱਕ ਤਾਂ ਤੁਹਾਡਾ ਇਹ ਰੋਲਾ ਆ।
ਫਿਰ ਫਿਰ ਤੂੰ ਉਹ ਜਿਹਾ ਤੂੰ ਉਹ ਕਿਹਾ ਕਰੇਂਗੀ ਮੈਨੂੰ ਜਿਹੜਾ ਤਾਰੀ ਦਵਾਊਗਾ।
ਟੀਵੀ ਲਾ ਕੇ ਦੇਖ ਲਓ। ਕੀ ਭੌਂਕੀ ਜਾਂਦੀ ਆ? ਤੈਨੂੰ ਸੰਗ ਸ਼ਰਮ ਹੈਗੀ ਕਿ ਨਹੀਂ?
ਮੂੰਹ ਚੋਂ ਨਿਕਲ ਗਿਆ ਤੀ।
ਮੂੰਹ ਚੋਂ ਨਿਕਲ ਗਿਆ ਸੀਗਾ।
ਨਾਲੇ ਜੱਸੀ ਮੇਰੀ ਗੱਲ ਸੁਣ,
ਐ ਤੇਰੇ ਮੂੰਹ ਚੋਂ ਐ ਨਿਕਲ ਜਾਂਦਾ ਹੁੰਦਾ। ਮਾਸੀ ਇਹ ਤਾਂ ਮਰ ਜਾਂਦੀ ਹੈਗੀ।
ਇਹ ਤਾਂ ਜਿਹੜੀਆਂ ਮਾਰੀ ਜਾਂਦੀਆਂ ਮਾਰੀ ਜਾਂਦੀਆਂ ਭਾਈ, ਤੂੰ ਵੀ ਹੁਣ ਸੰਭਲ ਕੇ ਰਿਹਾ ਕਰ, ਠੀਕ ਹੈ ਨਾ?
ਮਾਸੀ ਮੈਂ ਤਾਂ ਸੰਭਲੀ ਹੋਈ ਆ, ਮੈਂ ਕੀ ਕਹਿਨੀ ਆ,
ਕੀ ਕਹਿਨੀ ਹੈਗੀ, ਸਾਰਿਆਂ ਨੂੰ ਪਤਾ ਲੱਗ ਜੂ ਇਸ ਗੱਲ ਦਾ, ਜਿਵੇਂ ਤੁਸੀਂ ਇਹ ਚਬਰ ਚਬਰ ਬੋਲਦੀਆਂ ਫਿਰਦੀਆਂ।
ਆਹੀ ਲਾਊਗੀ ਪਤਾ ਸਾਰੇ ਪਿੰਡ 'ਚ।
ਲੱਗੀ ਜਾਵੇ ਅੱਜ ਅਗਲੇ ਮੁੰਡੇ ਨੇ ਆਪਦੇ ਘਰੇ ਗੱਲ ਕਰ ਲਈ, ਇਹ ਆਪਦੇ ਘਰੇ ਅੱਜ ਕਰ ਲੂਗੀ, ਅਗਲੀ ਦੀ ਲਵ ਮੈਰਿਜ ਹੋਊਗੀ। ਆਪਣੇ ਵਰਗਾ ਟੋਲਾ ਥੋੜੀ ਹੈ ਇਹਨਾਂ ਦਾ ਨਾ ਵੀ।
ਆਏ ਨਹੀਂ LOVEPREET ਹੁੰਦਾਗਾ। ਨਾਲੇ ਜੱਸੀ ਮੇਰੀ ਗੱਲ ਸੁਣ ਲੈ, ਤੂੰ ਵੀ ਬੜਾ ਯਕੀਨ ਜਾਣਾ ਕਰੀ ਉਹ ਮੁੰਡੇ ਤੇ, ਅੱਜ ਕੱਲ ਪਤਾ ਨਹੀਂ ਅਗਲਾ ਕਹੇ ਕੁਛ ਤੇ ਕਰੇ ਕੁਛ।
ਨਾ ਨਾ ਮਾਸੀ, ਉਹ ਤਾਂ ਬਹੁਤ ਵਧੀਆ ਮੁੰਡਾ ਹੈ, ਉਹ ਤਾਂ ਮੈਨੂੰ ਤਲੀਆਂ ਤੇ ਚੁੱਕ ਜਗਾਇਆ ਕਰੂਗਾ। ਨਾਲੇ ਉਹਦਾ ਛੋਟਾ ਭਰਾ ਹੋਇਆ ਜੇ ਨਾ, ਮੈਂ LOVEPREET ਦਾ ਰਿਸ਼ਤਾ ਵੀ ਕਰਵਾ ਦੂੰਗੀ।
ਲੈ ਹਾਲੇ ਤੱਕ ਤੂੰ ਇਹੀ ਨਹੀਂ ਪੁੱਛਿਆ ਵੀ ਉਹਦਾ ਭੈਣ ਭਰਾ ਹੈਗਾ ਹੋਰ ਕਿ ਨਹੀਂ।
ਹਾਂ ਇਹ ਇਹ ਮੈਂ ਪੁੱਛਿਆ ਨਹੀਂ, ਮੈਂ ਭੁੱਲ ਗਈ।
ਇਹ ਤੈਨੂੰ ਹਾਲੇ ਤੱਕ ਹੀ ਨਹੀਂ ਪਤਾ।
ਹੂੰ ਨਾਲੇ ਇਹ ਗੱਲਾਂ ਦੇ ਨਾ ਬਾਅਦ ਚ ਪਤਾ ਲੱਗਦਾ ਹੁੰਦਾ ਵੀ ਕਿਹੋ ਜਿਹਾ ਰੰਗ ਉਗੜਦਾਗਾ।
ਹੂੰ
ਨਾ ਨਾ ਮਾਸੀ, ਬਹੁਤ ਵਧੀਆ ਮੁੰਡਾ ਹੈ, ਇਹਨੂੰ ਤਾਂ ਪਤਾ ਹੈ।
ਮੈਨੂੰ ਕੀ ਪਤਾ ਹੈ? ਮੈਨੂੰ ਨਾ ਤਾਂ ਤਾਰੀ ਦਾ ਪਤਾ ਨਾ ਉਹਦੇ ਨਾਲ ਦੇ ਦਾ ਪਤਾ ਹੈ ਬਈ ਕਹੇ ਜਾ।
ਆ ਨਾਲ ਦਾ ਕੌਣ ਆ ਹੁਣ ਕੁੜੇ?
ਨਾਲ ਦਾ ਕੀ ਪਤਾ ਕੌਣ ਹੈ ਨਾਲ ਦਾ, ਹੁਣ ਕਿੱਥੋਂ ਦਾ ਹੈ? ਇਹ ਅਹ ਚੱਲ ਆਪਾਂ ਗਾਣੇ ਲਿਖਦੇ ਆ ਜਾਂ ਪ੍ਰਿੰਸੀਪਲ ਵਾਲਾ ਪੂਰਾ।
ਹੂੰ ਹੂੰ ਇਹ ਹੁਣ ਕਦੋਂ ਭੱਜਦੀ ਹੈਗੀ ਆਪਦੇ ਬਾਰੇ?
ਤੂੰ ਤੁਰ ਪੈ, ਤੇਰੇ ਮੈਂ ਮੂੰਹ ਤੇ ਮਾਰੂ।
ਹਾਂ।
ਆਪਦੇ ਬਾਰੇ ਕੀ? ਆਪਦੇ ਬਾਰੇ ਨਹੀਂ, ਮੇਰਾ ਕਿਹੜਾ ਕੋਈ ਹੈਗਾ।
ਹਰਦੀਪ ਚੱਲ ਸੋਹਣਾ ਮੌਕੇ ਨਾਲ ਮੁੜੇ ਆਏ ਆਪਾਂ ਵੀ ਹਨਾ।
ਹੋਰ
ਚੱਲ ਹੁਣ ਤੂੰ ਅੰਦਰ ਜਾ ਕੇ ਕੋਈ ਗੱਲ ਨਾ ਕਰੀ।
ਅੰਦਰ ਹੁਣ ਕੀ ਗੱਲ ਕਰਨੀ ਆਪਾਂ? ਮੁੰਡਾ ਪਸੰਦ ਆ, ਕਾਰੋਬਾਰ ਵਧੀਆ ਹੈਗਾ, ਹੋਰ ਆਪਾਂ ਕੀ ਭਾਲਦੇ ਆ?
ਦੇਖ ਲੈ ਫਿਰ, ਮੈਂ ਤੇਰਾ ਕੁਛ ਮਾੜਾ ਤਾਂ ਨਹੀਂ ਸੋਚਦੀ।
ਭਲਾ ਭੈਣਾਂ ਵੀ ਮਾੜਾ ਸੋਚਦੀਆਂ ਹੁੰਦੀਆਂ ਭਰਾਵਾਂ ਦਾ ਕਦੇ।
ਹਾਂ ਉਹ ਤਾਂ ਹੈ।
ਇੱਕ ਭੈਣੇ ਮੁੰਡਾ ਥੋੜਾ ਜਿਹਾ ਵੱਡਾ ਨਹੀਂ ਲੱਗਿਆ ਮੈਨੂੰ?
ਲੈ ਕੀ ਆ, ਜੇ ਪੰਜ ਚਾਰ ਸਾਲ ਬੜਾ ਹੋਊਗਾ ਕੋਈ ਗੱਲ ਨਹੀਂ, ਮੁੰਡੇ ਤਾਂ ਚੱਲੇ ਜਾਂਦੇ ਨੇ ਬੜੇ, ਨਾਲੇ ਕੰਮਕਾਰ ਵੀ ਤਾਂ ਵਧੀਆ ਏ।
ਚਲ ਉਹ ਤਾਂ ਠੀਕ ਆ ਫਿਰ। ਕੰਮਕਾਰ ਕਰਕੇ ਮੈਂ ਹਾਂ ਕਰਤੀ, ਸਾਰਾ ਵਧੀਆ ਹੈ ਪਿਆ ਜੱਟਾਂ ਦਾ ਕੰਮ ਸਾਰਾ ਸਿਰਾ। ਚਲੋ ਕੋਈ ਨਾ, ਠੀਕ ਹੈ ਬਸ।
ਚੱਲ ਮੈਨੂੰ ਵੀ ਟੈਨਸ਼ਨ ਏ ਤੀ ਵੀ ਤੈਨੂੰ ਪਸੰਦ ਆ ਜਾਵੇ ਮੁੰਡਾ।
ਨਾ ਨਾ ਪਸੰਦ ਹੀ ਹੈ ਭੈਣੇ।
ਚੱਲ ਵਧੀਆ ਹੋ ਗਿਆ ਫਿਰ ਤਾਂ।
ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਚੱਲ ਨਾ ਖਿਲਾਰ ਦਈ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ।
ਗੁੱਸੇ ਹੋਈ ਨਾ ਸਹੇਲੀਆਂ ਦੇ ਵੇ।
ਹਾਏ
ਕੀ ਹੋ ਗਿਆ? ਸਿਰ ਤੇ ਚੁੰਨੀ ਲੈ ਲਾ।
ਹਰ ਸਾਲ ਰੱਖੜੀ ਆਉਂਦੀ ਹੈ, ਉਹ ਉਦਾਸ ਹੋ ਜਾਂਦੀ, ਮਰਜ਼ੀ ਨਾਲ ਲਿਆ ਫੈਸਲਾ ਹੁਣ ਭਾਰੀ। ਜੱਸੀ ਦੇਖੀ ਆ ਠੀਕ ਏ।
ਸਤਿ ਸ਼੍ਰੀ ਅਕਾਲ ਪਾਪਾ। ਸਤਿ
ਸਤਿ ਸ਼੍ਰੀ ਅਕਾਲ। ਸਤਿ
ਸਤਿ ਸ਼੍ਰੀ ਅਕਾਲ ਚਾਚਾ।
ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ।
ਜੱਸੀ, ਗਈ ਨਹੀਂ ਤੂੰ ਘਰੇ ਆਪਦੇ?
ਸਤਿ ਸ਼੍ਰੀ ਅਕਾਲ ਪੁੱਤ।
ਨਾ ਪਾਪਾ, ਅਸੀਂ ਤੜਕੀ ਤੇ ਫਿਰ ਪੜੀਏ ਜਾਂਦੇ ਸੀਗੇ,
ਅਸੀਂ ਪੜ੍ਹੀ ਜਾਂਦੇ ਸੀਗੇ।
ਚੱਲ ਵਧੀਆ
ਸਾਰਾ ਕੰਮ ਬਾਹਲਾ ਪਿਆ ਸੀ ਪੜਨ ਵਾਲਾ।
ਵਧੀਆ ਵਧੀਆ, ਚੱਲ।
ਛੱਡ ਪਰੇ ਪੜ੍ਹਾਈ ਪੜੂਈ ਨੂੰ ਹੁਣ ਤੂੰ।
ਕਿਉਂ
ਕਹਿੰਦੀ ਕਿਉਂ? ਹੁਣ ਵਧੀਆ ਘਰ-ਬਾਰ ਮਿਲ ਗਿਆ, ਹੁਣ ਉਹਨਾਂ ਨੇ ਪੜ੍ਹਾ ਕੇ ਕੀ ਲੈਣਾ ਤੇਰੇ ਤੋਂ?
ਐ ਕਿਹੜਾ ਤੁਸੀਂ ਰਿਸ਼ਤਾ ਪੱਕਾ ਕਰਿਆ ਮੇਰਾ ਹੋਣੀ?
ਆਓ ਨਾ, ਉਹ ਉਹ ਤਾਂ ਠੀਕ ਹੈ, ਕੋਈ ਨਾ।
ਨਾ ਹੁਣ ਇਹ ਤੋਂ ਕਾਹਦੀ ਲਕੋਏ ਜਾਂ ਪੱਕ ਠੱਕ ਹੋਏ ਗਈ ਆਪਣੀ। ਨਾਲੇ ਕੁੜੀਏ, ਅਗਲੇ ਐਤਵਾਰ ਆਉਣਗੇ ਤੈਨੂੰ ਸ਼ਗਨ ਪਾਉਣ ਉਹ।
ਸ਼ਗਨ ਪਾਉਣ? ਸਿਰ ਤਾਂ ਨਹੀਂ ਫਿਰ ਗਿਆ ਕਿਤੇ ਤੁਹਾਡਾ? ਹਲੇ ਮੈਂ ਮੁੰਡਾ ਦੇਖਿਆ ਨਹੀਂ, ਸ਼ਗਨ ਪਾਉਣ ਆਉਣਗੇ। ਮੈਂ ਨਹੀਂ ਵਿਆਹ ਕਰਾਉਂਦੀ ਹੈਗੀ,
ਉਹ ਕੋਈ ਨਾ, ਸ਼ਗਨ ਪਾਉਣ ਆਉਂਦੇ ਆ ਉਹ, ਉਹ ਚੁੰਨੀ ਚੜਾਵਾ ਕਰਨ ਨਹੀਂ ਆਉਂਦੇ। ਰਹੀ ਗੱਲ ਮੁੰਡੇ ਦੀ, ਮੁੰਡਾ ਨਾਲ ਹੀ ਆਊਗਾ, ਦੇਖ ਲਈ ਉਹਦੇ। ਮੁੰਡਾ ਦੇਖ ਕੇ ਪਾਊ ਸ਼ਗਨ ਇਹ।
ਮੈਂ ਨਹੀਂ ਵਿਆਹ ਕਰਾਉਂਦੀ ਹੈਗੀ।
ਉਹ ਲੱਗ ਗਈ ਚਾਚਾ ਰੋਣਾ। ਨਾ ਹਲੇ ਕੀ ਹੋ ਰਿਹਾ ਸੀ ਚਾਚਾ, ਛੋਟੀ ਤਾਂ ਹੈਗੀ ਹੈਗੀ,
ਕੋਈ ਨਾ, ਉਹ ਤੂੰ ਕੁੜੀਏ ਬਹਿ ਜਾ, ਛੋਟੀ ਹੈਗੀ, ਬਣ ਵਧਣਗੇ ਹੋਰ ਇਹਦੇ, ਹਜੇ ਛੋਟੀ ਐ।
ਨਾ ਕੀ ਗੱਲ?
ਹਲੇ ਮੇਰਾ ਵੀ ਨਹੀਂ ਹੋਇਆ।
ਹੋਣਾ ਕੀ ਸੀਗਾ, ਦੇਖ ਆਏ, ਥਾਂ ਵਧੀਆ, ਕਾਰੋਬਾਰ ਵਧੀਆ, ਆਪਣੇ ਦਾ ਦੁੱਗਣਾ ਕਾਰੋਬਾਰ ਹੈ। ਉਹ ਤਾਂ ਐ ਆਪਣੇ ਧੰਨ ਭਾਗ ਆ ਜਿਹੜਾ ਆਪਣਾ ਰਿਸ਼ਤਾ ਲੈ ਰਹੇ ਆ, ਆਪਣੇ ਤਾਂ ਬਰਾਬਰ ਨਹੀਂ ਹੈਗੇ ਉਹ।
ਜਦੋਂ ਮੈਂ ਵਿਆਹ ਹੀ ਨਹੀਂ ਕਰਾਉਣਾ ਹੈਗਾ, ਕਹੇ ਜਿਹਾ ਮਰਜ਼ੀ ਹੋਵੇ, ਮੈਂ ਨਹੀਂ ਵਿਆਹ ਕਰਾਉਂਦੀ ਹੈਗੀ।
ਨਾ ਹੁਣ ਤੂੰ ਪੱਕ ਠੱਕ ਕਰ ਵੀ ਆਇਆ ਉੱਥੇ?
ਸਾਰਾ ਕੁਝ ਕਰਿਆ ਆ, ਐਤਵਾਰ ਨੂੰ ਆਉਣਗੇ, ਕੁੜੀ ਨੂੰ ਦੇਖ ਕੇ ਜਾਣਗੇ। ਕੁੜੀ 'ਚ ਤਾਂ ਕੋਈ ਨੁਕਸ ਹੀ ਨਹੀਂਗਾ, ਐ ਮੰਨ ਲਓ ਵੀ ਸ਼ਗਨ ਹੀ ਪਾਉਣ ਆਉਣਗੇ।
ਨਾ ਇਹਨੂੰ ਮੁੰਡਾ ਤਾਂ ਦਿਖਾ ਦਿਓ ਚਾਚਾ ਪਹਿਲਾਂ।
ਤੂੰ ਤਾਂ ਇਹ ਗੱਲ
ਕੁੜੀਏ ਤੂੰ ਤਾਂ ਚੁੱਪੇ ਕਰ ਜਾ, ਕਰਦੀ ਆ ਤੇਰੇ ਬਾਪ ਨਾਲ ਗੱਲ, ਤੇਰੀ ਵੀ ਰੱਸੀ ਜੀ ਬਣਾਉਣੀ ਆ।
ਲੈ ਮੇਰਾ ਪਾਪਾ ਕੋਈ ਨਹੀਂ ਲੱਗਦਾ ਤੁਹਾਡੇ ਮੰਗਣਾ, ਮੇਰਾ ਕੋਈ ਨਹੀਂ ਕਰਦਾ ਹੈਗਾ ਵਿਆਹ ਵੂਹ, ਹਲੇ ਮੈਂ ਤਾਂ ਪੜੂੰਗੀ।
ਹਾਂ ਹਾਂ, ਤੇਰਾ ਪਿਓ ਤਾਂ ਤੈਨੂੰ ਪਟਵਾਰੀ ਲਾ ਕੇ ਫੇਰ ਕਰੂ ਤੇਰਾ ਆਨੰਦ ਕਾਰਜ।
ਨਾ ਮੇਰੀ ਗੱਲ ਸੁਣ, ਤੂੰ ਸਾਰਾ ਕੁਝ ਉੱਥੇ ਪੱਕ ਠੱਕ ਕਰਿਆ ਹੈ, ਤੈਨੂੰ ਐ ਨਹੀਂ ਪਤਾ ਵੀ ਨਾਲ ਰਿਸ਼ਤੇਦਾਰਾਂ ਦੋ ਭੈਣ ਭਾਈਆਂ ਨੂੰ ਹੋਰ ਵੀ ਲੈ ਕੇ ਜਾਈਦਾ ਹੁੰਦਾ?
ਉਹ ਕੋਈ ਨਾ, ਰਿਸ਼ਤੇਦਾਰ ਵੀ ਆ ਜਾਣਗੇ, ਕਰਦੇ ਫੋਨ ਜਿਹਨੂੰ ਕਰਨਾ, ਐਤਵਾਰ ਨੂੰ ਆ ਜਾਣਗੇ, ਦੇਖ ਲੈਣਗੇ, ਘਰ-ਬਾਰ ਦੇਖ ਆਇਆ ਮੈਂ ਸਾਰਾ ਕੁਛ।
ਹੁਣ ਕੀ ਦੇਖਣਾ, ਜਦੋਂ ਤੂੰ ਗੱਲ ਕਰ ਹੀ ਆਇਆ, ਹੁਣ ਕੀ ਦੇਖਣਗੇ ਆ ਕੇ ਉਹ?
ਹਾਂ ਚੱਲ, ਨਹੀਂ ਦੇਖਣਗੇ ਤਾਂ ਨਾ ਸਹੀ।
ਐ ਥੋੜੀ ਰਿਸ਼ਤੇ ਪੱਕੇ ਹੁੰਦੇ ਹੁੰਦੇ ਨੇ, ਮੈਂ ਤਾਂ ਮੁੰਡਾ ਦੇਖਿਆ ਵੀ ਨਹੀਂ ਹੈਗਾ।
ਹਰਦੀਪ, ਤੂੰ ਵੀ ਗਲਤੀ ਕਰ ਗਿਆ, ਗੱਡੀ ਕਰ ਲੈਂਦਾ, ਲੈ ਜਾਂਦਾ ਇਹਨੂੰ, ਤਾਂ ਹੀ ਮੂੰਹ ਮੋਟਾ ਕਰੀ ਬੈਠੀ ਆ।
ਤੇ ਕਿਉਂ ਮੂੰਹ ਮੋਟਾ ਕਰਾਣਾ? ਤੁਸੀਂ ਤਾਂ ਮੇਰੀ ਕੁੜੀ ਦਾ ਤਾਂ ਫਾਹਾ ਵੱਢਣ ਲੱਗੇ ਹੋਗੇ, ਕੀ ਪਤਾ ਕਿਹੋ ਜਿਹਾ ਹੈ ਕਿਹੋ ਜਿਹਾ ਨਹੀਂ ਹੈਗਾ, ਮੈਂ ਕਿਵੇਂ ਯਕੀਨ ਕਰ ਲਾਂ?
ਨਾ ਨਾ ਕਿਵੇਂ ਅਸੀਂ ਫਾਹਾ ਵੱਢਣ ਲੱਗੇ ਆ?
ਤੇ ਹੋਰ ਕੀ ਹੈ, ਤੈਨੂੰ ਜ਼ਿਆਦਾ ਕਾਹਲੀ ਹੈਗੀ।
ਚੰਗਾ ਘਰ-ਬਾਰ ਆ।
ਚਾਚਾ
ਆਪਣੇ ਨੂੰ ਘਰ ਵਧੀਆ ਹੈਗਾ, ਜ਼ਮੀਨ ਵੱਧ ਹੈਗੀ, ਟਰੈਕਟਰ ਖੜੇ ਆ ਦੋ ਤਾਂ ਅਗਲੇ ਦੇ, ਸਾਰੇ ਸੰਦ ਨੇ, ਪੰਦਰਾਂ ਮੱਝਾਂ ਖੜੀਆਂ, ਗਾਈਆਂ, ਹੋਰ ਕੀ ਭਾਲਦੇ ਸੀ ਆਪਾਂ?
ਲੈ ਜੇ ਮੁੰਡਾ ਹੀ ਨਾ ਚੱਜ ਦਾ ਹੋਇਆ ਫੇਰ ਆ।
ਉਹ ਮੈਂ ਕੰਨ ਤੇ ਮਰੂ।
ਇਹਦੇ ਤਾਂ ਤੁਸੀਂ ਆਪ ਹੀ ਮਾਰੋਗੇ, ਸੱਚ ਜੋ ਬੋਲਦੀ ਹੈ ਇਹ। ਨਾਲੇ ਮੇਰੇ ਤਾਂ ਸਾਰੇ ਐਵੇਂ ਪਿੱਛੇ ਪੈ ਰਹੇ ਨੇ ਵਿਆਹ ਵਾਸਤੇ, ਜਿਵੇਂ ਮੈਂ ਕਿਸੇ ਮੁੰਡੇ ਨਾਲ ਪਲੈਨਿੰਗ ਕਰਖੀ ਹੋਵੇ ਭੱਜ ਕੇ ਵਿਆਹ ਕਰਾਉਣ ਦੀ। ਨਾਲੇ ਹਾਲੇ ਤੱਕ ਕਿਸੇ ਨੂੰ ਕੋਈ ਲਾਂਭਾ ਨਹੀਂ ਦਵਾਇਆ ਹੈਗਾ, ਫਿਰ ਵੀ ਪਤਾ ਨਹੀਂ ਕਾਹਤੋਂ ਸਾਰੇ ਮੇਰੇ ਵਿਆਹ ਦੇ ਬਾਅਦ ਪੈ ਰਹੇ ਨੇ।
ਪੁੱਤ, ਇਹੋ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ ਹੁੰਦੇ, ਨਾਲੇ ਉੱਥੇ ਐਸ਼ ਕਰੇਂਗੀ ਐਸ਼।
ਐਸ਼ ਕਰੂਗੀ, ਦੇਖਿਆ ਨਹੀਂ ਪਰਖਿਆ ਨਹੀਂ ਕੁਛ, ਜਾ ਕੇ ਇੱਕ ਵਾਰੀ ਕਰਿਆ ਪੱਕ ਠੱਕ।
ਇਹੋ ਜਿਹਾ ਮੁੰਡਾ ਹੋਣਾ, ਮੈਨੂੰ ਤਾਂ ਲੱਗਦਾ ਮੁੰਡਾ ਵੀ ਇਹੋ ਜਿਹਾ ਹੋਣਾ ਜਿਹਦਾ ਵਿਆਹ ਹੀ ਨਹੀਂ ਹੁੰਦਾ, ਤਾਂ ਹੀ ਤਾਂ ਮੈਨੂੰ ਬਿਨਾਂ ਦੇਖੀ ਮੰਨ ਗਏ। ਅੱਛਾ, ਮੁੰਡੇ ਵਾਲੇ ਨਹੀਂ ਕਹਿੰਦੇ ਹੁੰਦੇ ਵੀ ਅਸੀਂ ਨੇ ਕੁੜੀ ਦੇਖਣੀ ਹੈ?
ਉਹ ਦੇਖਣਗੇ ਭਾਈ, ਉਹ ਜਾਣਦੇ ਆ ਤੈਨੂੰ, ਫੋਟੋਆਂ ਫੋਟੋਆਂ ਦਿਖਾ ਕੇ ਆਏ ਆ, ਫੇਰ ਅਗਲੇ ਨੇ ਉਹ ਕਰਿਆਗਾ।
ਤੂੰ ਆਈ ਫੋਟੋ ਲੈ ਗਿਆ ਨਾਲ ਦਿਖਾਉਣ ਨੂੰ ਹੈ?
ਫਿਰ ਚਾਚਾ ਇਹਨੂੰ ਤਾਂ ਦਿਖਾ ਦੋ।
ਲੈ
ਪਹਿਲਾਂ ਉੱਥੇ ਆਏਂ ਤਾਂ ਵੇਖ ਲੈਂਦੇ ਵੀ ਬੰਦੇ ਕਹੇ ਜਿਹੇ ਐ, ਕਿਵੇਂ ਐ, ਕੇਰਾਂ ਹੀ ਜਾ ਕੇ ਕੁੜੀ ਦੀ ਫੋਟੋ ਦਿਖਾ ਜਾਂਦੇ।
ਤੂੰ ਦੇਖਿਆ, ਤੂੰ ਵਗ ਜਾ।
ਨਾ ਬੰਦਿਆਂ ਵਰਗੇ ਬੰਦੇ ਨੇ, ਹੋਰ ਦੱਸੋ ਕਿਵੇਂ ਦੇ ਨੇ?
ਚਾਚਾ, LOVEPREET ਦੀ ਫੋਟੋ ਦਿਖਾਤੀ, ਮੁੰਡੇ ਦੀ ਫੋਟੋ ਦਿਖਾ ਦੋ।
ਸਾਡੇ ਕੋਲੇ ਸੋਨੀ ਦਾ ਕੈਮਰਾ ਸੀਗਾ ਵੀ ਫੋਟੋ ਖਿੱਚ ਲਿਆਉਂਦੇ? ਆਊਗਾ ਇੱਥੇ, ਦੇਖ ਲਓ ਐਤਵਾਰ ਨੂੰ।
ਉਦੋਂ ਦਾ ਕੀ ਫਾਇਦਾ?
ਹਾਂ,
ਕੁੜੀ, ਕਿਸੇ ਦੇ ਘਰ ਦੀ ਦਖਲਅੰਦਾਜ਼ੀ ਨਹੀਂ ਇੰਨੀ ਕਰੀਦੀ ਹੁੰਦੀ।
ਲੈ ਦਾਖਲ ਅੰਦਾਜ਼ੀ ਨੂੰ ਮੇਰੀ ਸਹੇਲੀ ਹੈਗੀ ਭੂਆ, ਇਹ ਬਗਾਨੀ ਹੈ ਮੈਨੂੰ।
ਨਾ ਜਿੱਦਾਂ ਤੇਰਾ ਬਾਪ ਕਰੂਗਾ, ਸਾਡੀ ਕੁੜੀ ਨੂੰ ਬਿਠਾ ਲਓਗੇ ਤੁਸੀਂ ਉੱਥੇ? ਜਦੇ ਭੇਜ ਦੋਗੇ ਘਰ ਨੂੰ?
ਹਾਂ ਹਾਂ, ਬਿਠਾ ਲਾਂਗੇ ਭੂਆ। ਲੈ ਇਹ ਕੀ ਮੈਨੂੰ ਬਗਾਨੀ ਹੈਗੀ? ਨਾਲੇ ਮੇਰੇ ਭੂਆ ਨੇ ਤੁਹਾਡੇ ਵਾਂਗੂ ਚਾਦਰ ਚਲਾਉਂਦੀ ਹੈਗੀ। ਦੇਖ ਤੂੰ ਕਿਵੇਂ ਬੋਲਦੀ ਹੈ ਮੈਨੂੰ।
ਕੁੜੀਏ, ਮੈਂ ਤੇਰੇ ਥੱਪੜਾ ਮਾਰੂੰ, ਜ਼ਿਆਦਾ ਹੀ ਬੋਲੀ ਜਾਨੀ ਆ।
ਮੇਰੀ ਤੁਸੀਂ ਸਾਰੇ ਜਣੇ ਇੱਕ ਗੱਲ ਸੁਣ ਲਓ, ਜੇ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ ਆ ਜਾਣ ਦੋ ਐਤਵਾਰ ਨੂੰ ਜਿਹੜਾ ਹੁੰਦਾ ਹੈ। ਪਰ ਮੇਰੇ ਵੀ ਮਨ 'ਚ ਕੁਝ ਕੁ ਸਵਾਲ ਨੇ, ਮੈਂ ਮੁੰਡੇ ਤੋਂ ਕੁਝ ਕੁ ਸਵਾਲ ਪੁੱਛਣਾ ਚਾਹੁੰਦੀ ਆ। ਜੇ ਤਾਂ ਮੇਰੇ ਅਕੋਰਡਿੰਗ ਸਵਾਲਾਂ ਦੇ ਜਵਾਬ ਸਹੀ ਹੋਏ ਤਾਂ ਤਾਂ ਠੀਕ ਹੈ, ਨਹੀਂ ਮੈਂ ਤਾਂ ਮੁੰਡੇ ਨੂੰ ਜਵਾਬ ਦੇ ਦੂੰਗੀ।
ਲੈ ਦੇਖ ਲੈ, ਕਹਿੰਦੀ ਮੈਂ ਜਵਾਬ ਦੇ ਦੂੰ। ਇੰਨਾ ਚੰਗਾ ਘਰ-ਬਾਰ ਆ, ਮਿਲਣਾ ਨਹੀਂ ਫਿਰ।
ਹੂੰ।
ਲੈ ਕੱਲਾ ਘਰ ਬਾਹਰ ਹੀ ਦੇਖੀ ਚੱਲੋ, ਹੋਰ ਨਾ ਕੁਛ ਦੇਖੋ।
ਇੰਨਾ ਚੰਗਾ ਇੰਨਾ ਚੰਗਾ ਘਰ ਬਾਰ ਹੈ ਭੂਆ, ਫਿਰ ਤੂੰ ਕਰਾ ਲੈ।
ਸ਼ਰਮ ਤਾਂ ਨਹੀਂ ਆਉਂਦੀ ਕਿਵੇਂ ਬੋਲਦੀ ਐ? ਇਹ ਕਰਾਊਗੀ ਹੈ? ਤੇਰੀ ਮਾਂ ਦਾ ਕਰ ਦਿੰਨੇ ਆ।
LOVEPREET,
ਵਕੀਲਣੀ ਆ ਤੂੰ, ਸਵਾਲ ਪੁੱਛੇਂਗੀ?
ਮੇਰੀ ਮਾਂ ਕਿਹੜਾ ਕਿਸੇ ਦੇ ਘਰੇ ਗੁਰਦੌਰੀਆਂ ਕਰਦੀ ਹੈ ਪਾਪਾ?
ਗਰਦੌਰੀਆਂ ਕਰਦੀ ਆ, ਬਥੇਰੀਆਂ ਕਰਦੀ ਆ ਗਰਦੌਰੀਆਂ।
ਮੇਰੇ ਨਾਨਕੇ ਕੋਈ ਨਹੀਂ ਕਰਦੀ
ਇਹਨਾਂ ਦਾ ਸਾਰਾ
ਚੱਲ
ਗੁਰਦੌਰੀਆਂ ਤਾਂ, ਵਿਚਾਰੀ ਸਾਲ ਬਾਅਦ ਨਾਨਕੇ ਜਾਂਦੀ ਹੈ।
ਟੱਬਰ ਕਰਦਾ ਇੱਥੇ ਆ ਕੇ।
ਹਰਦੀਪ, ਨਾ ਬੋਲ ਤੂੰ, ਕੋਈ ਗੱਲ ਨਹੀਂ। ਉੱਠ ਚੱਲ ਚੱਲੀਏ ਪਰੇ, ਅੰਦਰ ਆ ਜਾ ਤੂੰ।
LOVEPREET ਗੱਲ ਸੁਣ ਮੇਰੀ, ਕਰੀ ਜਾਂਦੇ ਜਿਵੇਂ ਕਰਦੇ ਆ, ਕੋਈ ਗੱਲ ਨਹੀਂ, ਮੈਂ ਤੇਰੇ ਮਾਮਿਆਂ ਨਾਲ ਗੱਲ ਕਰੂੰਗੀ, ਫੇਰ ਫੈਸਲਾ ਕਰਾਂਗੇ ਆਪਾਂ ਕੋਈ।
ਚੱਲ ਉੱਠ ਜਾ, ਕੋਈ ਕੰਮ ਕਾਰ ਕਰ ਲਾ।
ਚੱਲ ਕਰੇ ਹੀ ਪਿਆਗਾ, ਨਾਲੇ ਮਾਮੇ ਹੋਰਿਆਂ ਨੇ ਨਹੀਂ ਖਰਚਾ ਕਰਨਾ, ਖਰਚਾ ਮੈਂ ਕਰਨਾਗਾ। ਐਵੇਂ ਨਾ ਇੱਥੇ ਜਲੂਸ ਜਾ ਕੱਢੋ, ਘਰੋਂ ਕੱਢ ਦੂੰ ਮੈਂ ਸਾਹਮਣੇ ਜਾ ਕੇ ਉੱਥੇ ਹੀ ਆਪਦੇ।
ਹੋਰ ਕਰ ਵੀ ਕੀ ਸਕਦਾ ਤੂੰ, ਆਹੀ ਕਰਤੂਤਾਂ ਨੇ।
ਏ ਤੇਰੇ ਪਾਪਾ ਦਾ ਟੰਗੂ ਦੇ ਨੂੰ ਨਾ ਹਨਾ।
ਟੰਗੀ ਤਾਂ ਮੈਂ ਉਦੋਂ ਹੀ ਗਈ ਸੀ ਜਿੱਦੇ ਮੇਰਾ ਇਸ ਘਰ 'ਚ ਜਨਮ ਹੋਇਆ ਸੀ।
ਫੋਨ ਜਾ ਵੀ ਬੰਦ ਹੋ ਗਿਆ। ਚਲ ਉਹਨਾਂ ਵੀ ਜਾ ਕੇ ਆਉਣਾਗਾ, ਚਾਰਜ ਹੀ ਲਾ ਜਾਂਦੇ ਆ। ਲੱਗ ਗਿਆ, ਠੀਕ ਆ।
ਪੋਣਾ ਪਤਾ ਨਹੀਂ ਮੈਂ ਕਿੱਥੇ ਰੱਖ ਲਿਆ। LOVEPREET
ਹਾਂ ਮਾਂ,
ਆ ਪੋਣਾ ਫੜਾ ਕੇ ਜਾ ਤੇ ਕਿੱਲੇ ਟੰਗਿਆ ਪਿਆ, ਛੇਤੀ ਆ ਜਾ।
ਆ ਗਈ ਹੁਣ। ਇਹਨਾਂ ਨੂੰ ਪੌਣਿਆਂ ਦੀ ਹੋ ਰਹੀ ਹੈ, ਉਹਦੇ ਟੈਨਸ਼ਨ ਲੱਗੀ ਪਈ ਐ। ਐਤਵਾਰ ਨੂੰ ਸਾਡੇ ਕਾਲਜ 'ਚ ਫੰਕਸ਼ਨ ਸੀ ਤੀਆਂ ਦਾ, ਮੈਂ ਗੀਤ ਗਾਉਣਾ ਸੀਗਾ। ਦੱਸ ਕਿੱਥੇ ਪਿਆ ਮਾਂ ਪਾਉਣਾ?
ਨੀ ਆ ਟੰਗਿਆ ਪਿਆ ਕਿੱਲੇ ਤੇ।
ਅੱਛਾ।
ਹਾਈ ਪਾਪਾ ਤਾਂ ਮੋਬਾਈਲ ਚਾਰਜ ਲਾ ਕੇ ਵਗ ਗਿਆ। ਮਾਂ ਉਰੇ ਆ ਭੱਜ, ਉਰੇ ਆ ਭੱਜ ਕੇ
ਨੀ ਲਿਆ। ਹੁਣ ਦੱਸ ਕੀ ਹੋ ਗਿਆ? ਲੈ ਮੈਨੂੰ ਬੈਠੀ ਨੂੰ ਉਠਾਉਂਦੀ ਐ ਇੱਥੋਂ। ਹਾਂ ਦੱਸ।
ਆ ਦੇਖੀ, ਪਾਪਾ ਮੋਬਾਈਲ ਚਾਰਜ ਲਾ ਕੇ ਵਗ ਗਿਆ। ਤੂੰ ਫੋਨ ਲਾ ਲੈਣਾ ਮਾਮੇ ਨੂੰ, ਹੁਣ ਤਾਂ ਮੌਕਾ ਹੈ।
ਲੈ ਫੜਾ ਫੋਨ ਤਾਂ ਮੈਂ ਲਾ ਲੈਣੀ ਆ, ਕਿਤੇ ਇੱਥੇ ਨਾ ਹੋਵੇ ਨੇੜੇ ਤੇੜੇ।
ਉਰੇ ਨਹੀਂ ਹੈਗਾ, ਬਾਹਰ ਨਾਲੇ ਭੇੜੇ ਪਏ, ਜਦੋਂ ਬਾਹਰ ਖੜਕ ਕੇ ਮੈਂ ਤੈਨੂੰ ਉਹਦੀ ਦੱਸ ਦੂੰਗੀ।
ਚੱਲ ਤੂੰ ਨਿਗਾਹ ਰੱਖ, ਮੈਂ ਲਾਉਣੀ ਆ ਫੋਨ।
ਮਾਮੇ ਨੂੰ ਕਹਿੰਦੇ ਕੱਲ ਨੂੰ ਸਵੇਰੇ ਸੁਨੇਹਾ ਆ ਜੀ ਸਵੇਰੇ।
ਕੋਈ ਗੱਲ ਨਹੀਂ। ਹੈਲੋ, ਹਾਂ ਬਾਈ ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਹੋ? ਹਾਂ ਹਾਂ ਸਾਰੇ ਠੀਕ ਆ ਬਾਈ। ਬਾਈ ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ। ਐ ਸੀ ਗੱਲ ਬਾਈ, ਇਹ ਨਾ LOVEPREET ਦਾ ਰਿਸ਼ਤਾ ਕਰਨ ਨੂੰ ਫਿਰਦੇ ਆ। ਹੁਣ ਆਪਾਂ ਤਾਂ ਦੇਖ ਮਸਾਂ ਇਹਨੂੰ ਪੜਨ ਲਾਇਆ ਸੀ ਅੱਗੇ, ਇਹਦੀ ਪੜ੍ਹਾਈ ਹੁਣ ਵਿਚਾਲੇ ਛੱਡ ਕੇ ਇਹਦਾ ਵਿਆਹ ਕਰਨ ਨੂੰ ਫਿਰਦਾ ਹੈ। ਮੈਂ ਤਾਂ ਬਥੇਰਾ ਮਿੰਨਤਾਂ ਕਰੀ ਜਾਂਦੀ ਆ, ਕਹੀ ਜਾਂਦੀ ਆ, ਕਲੇਸ਼ ਵੀ ਪਾ ਰੱਖਿਆ ਮੈਂ ਤਾਂ ਕਿੰਨਾ। ਅਸੀਂ ਤਾਂ ਮਾਵਾਂ ਧੀਆਂ ਦੋਨੇ ਬੋਲੀ ਜਾਂਦੀਆਂ ਉਹਨੂੰ।
ਮਾਮੇ ਨਾਲ ਗੱਲ ਕਿ ਮੇਰੀ ਕਰਾਓ ਗੱਲ।
ਆਹ ਗੱਲ ਕਰ LOVEPREET ਨਾਲ।
ਸਤਿ ਸ਼੍ਰੀ ਅਕਾਲ ਮਾਮਾ। ਠੀਕ ਆ, ਤੁਸੀਂ ਦੱਸੋ? ਮਾਮਾ ਸੱਚੀ ਉਰੇ ਤਾਂ ਬਹੁਤ ਕੁਝ ਹੋ ਰਿਹਾ, ਤੁਸੀਂ ਤਾਂ ਮੁੜ ਕੇ ਗੇੜਾ ਵੀ ਨਹੀਂ ਮਾਰਦੇ ਹੈਗੇ, ਉਹੀ ਕਹਿ ਦਿੰਦੇ ਹੋ ਮੈਂ ਗੋਦ ਪਾਉਂਗਾ ਤੁਹਾਨੂੰ, ਗੋਦ ਪਾਉਂਗਾ। ਐਡੀ ਵੱਡੀ ਹੋ ਗਈ ਹੁਣ ਮੈਨੂੰ ਵਿਆਹ ਕੇ ਤੋਰ ਦੇਣਗੇ। ਤੁਹਾਡੇ ਤਾਂ ਆਪਦੀ ਕੋਈ ਕੁੜੀ ਹੈ ਨਹੀਂ ਕਿ ਤੁਹਾਨੂੰ ਕੀ ਪਤਾ ਹੈ। ਮਾਮਾ ਇੰਨੇ ਉਨੇ ਦਿਨਾਂ ਤੱਕ ਨਹੀਂ, ਐਤਵਾਰ ਨੂੰ ਮੈਨੂੰ ਸ਼ਗਨ ਪਾਉਣ ਆਉਣਗੇ, ਐਤਵਾਰ ਨੂੰ ਸਾਡੇ ਕਾਲਜ 'ਚ ਫੰਕਸ਼ਨ ਹੈ, ਮੈਂ ਤਾਂ ਗੀਤ ਗਾਉਣਾ ਜ਼ਰੂਰੀ ਹੈ ਮੇਰਾ। ਮਾਮਾ ਸੁਨੇਹਾ ਆ ਜੀ ਗੱਲ ਨੂੰ। ਫੇਰ ਕੀ ਹੁੰਦਾ ਦੇਖੀ ਇਹ ਹੁਣ ਮੈਨੂੰ ਕੀ ਪਤਾ, ਹੁਣ ਮੈਨੂੰ ਤਾਂ ਮੁੰਡੇ ਦੀ ਫੋਟੋ ਵੀ ਨਹੀਂ ਦਿਖਾਈ, ਨਾ ਮੇਰੀ ਫੋਟੋ ਦਿਖਾਈ ਉਹਨਾਂ ਨੂੰ। ਠੀਕ ਹੈ ਮਾਮਾ, ਮਾਮਾ ਪੱਕਾ ਆ ਜੀ, ਨਹੀਂ ਮੈਂ ਤੇਰੀ ਭਾਣਜੀ ਨਹੀਂ ਬਣਦੀ। ਠੀਕ ਹੈ ਮਾਮਾ, ਨਾਲੇ ਉਹਨਾਂ ਦੇ ਜਿਹੜੇ ਬਾਣੀਏ ਦੀ ਦੁਕਾਨ ਹੈ ਲੀਲੇ ਬਾਣੀਏ ਕੀ, ਮੈਨੂੰ ਹਰੇ ਰੰਗ ਦੀਆਂ ਚੂੜੀਆਂ ਲਿਆ ਦੀ ਕੰਚ ਦੀਆਂ। ਠੀਕ ਹੈ, ਗੱਲ ਕਰਨੀ ਹੈ।
ਕੱਟ ਦੇ ਫੋਨ, ਕੱਟ ਦੇ ਬਸ, ਤੂੰ ਕਹਿ ਤਾ ਨਾ।
ਠੀਕ ਹੈ ਮਾਮਾ, ਸੁਨੇਹਾ ਆ ਜੀ। ਲੈ
ਨੰਬਰ ਕੱਢ ਦੇ ਉਹਦੇ ਚੋਂ, ਨੰਬਰ ਕੱਢ ਦੇ, ਫਿਰ ਦੇਖ ਲੂਗਾ, ਫਿਰ ਬੋਲੂਗਾ।
ਪਾਪੇ ਨੂੰ ਕਿਹੜਾ ਕੱਢਣਾ ਹੁੰਦਾ, ਪਰ ਉਹ ਹੈਗਾ ਜਿਹੜਾ ਆਪਣਾ।
ਉਹ ਵੀ ਨਾ ਸੁਣ ਲੈ ਇੱਥੇ ਬੈਠੀ। ਜਾਂ ਲਾ ਦੇ ਚਾਰਜ ਉੱਥੇ ਉਵੇਂ ਜਿਕਰੀ।
ਲੈ ਨਾਲੇ ਮਾਮਾ ਹਰੇ ਰੰਗ ਦੀਆਂ ਚੂੜੀਆਂ ਲਿਆ ਦੂਗਾ ਮੈਨੂੰ, ਬਸ ਮੇਰੇ ਹੱਥ ਸੁੰਨੇ ਸੁੰਨੇ ਪਏ ਸੀਗੇ।
ਚੱਲ ਚੰਗਾ ਲਿਆ ਦੂਗਾ, ਲਾ ਦੇ ਚਾਰਜ ਉਵੇਂ ਜਿਕਰ। ਜੇ ਆ ਗਿਆ ਨਾ ਇੱਥੇ ਸਾਰਾ ਕੁਝ ਹੀ ਰਹਿ ਜੂ ਆਪਣਾ।
ਉਹ ਮਾਮੇ ਨੂੰ ਐ ਤਾਂ ਕਹਿਣਾ ਭੁੱਲ ਗਏ ਵੀ ਕੱਲਾ ਆ ਜੀ ਕਿਤੇ, ਉਹਨੂੰ ਬਗਿਆੜੀ ਮਾਮੀ ਨੂੰ ਨਾਲ ਚੱਕ ਲਿਆਵੇ।
ਦੇਖੀ ਜਾਊ ਫਿਰ ਜਿਹੜਾ ਕੁਝ ਹੋਊਗਾ।
ਹੈਂ ਭੈਣੇ, ਜਦੋਂ ਤੇਰਾ ਸ਼ਗਨ ਪਊਗਾ ਮੈਂ ਕਿਹੜੇ ਕੱਪੜੇ ਪਾਵਾਂ? ਲੈ ਹੁਣ ਬੋਲ ਤਾਂ ਪਿਆ, ਮੇਰੇ ਨਾਲ ਕੀ ਰੋਸਾ ਹੈ?
ਕੋਈ ਮਰਜ਼ੀ ਪਾ ਲਈ, ਪਹਿਲਾਂ ਮੈਨੂੰ ਪੁੱਛ ਕੇ ਕੱਪੜੇ ਪਾਉਣਾ ਤੋਂ।
ਫਿਰ ਜੇ ਤੂੰ ਬਾਗੀ, ਫਿਰ ਮੈਂ ਲੜਿਆ ਕਿਹਦੇ ਨਾਲ ਕਰੂ- ਕਰੂੰਗਾ?
ਤੈਨੂੰ ਤਾਂ ਛੇਤੀ ਕਾਹਲੀ ਹੋ ਰਹੀ ਹੈ ਵੀ ਕਦੋਂ ਘਰੋਂ ਨਿਕਲ ਜੇ ਇਹ।
ਮੈਂ ਤਾਂ ਐਂ ਕਹੀ ਜਾਂਦਾ ਵੀ ਮੈਂ ਲੜੂੰਗਾ ਕਿਹਦੇ ਨਾਲ?
ਕੋਈ ਨਾ, ਮੈਥੋਂ ਬਿਨਾਂ ਤੈਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈਗਾ, ਦੇਖੀ ਉਰੇ।
ਕੋਈ ਗੱਲ ਨਹੀਂ ਪੁੱਤ, ਇਹ ਤਾਂ ਸੌਰੀ ਜਾ ਕੇ ਲੜਿਆ ਆਇਆ ਕਰੀਂ ਤੂੰ।
ਆਪਾਂ ਉੱਥੇ ਜਾ ਕੇ ਲੜਿਆ ਕਰਾਂਗੇ।
ਹਾਂ, ਉੱਥੇ ਜਾ ਆਇਆ ਕਰੀਂ, ਉੱਥੇ ਇੰਨਾ ਜੀ ਲੱਗਿਆ ਕਰੂਗਾ, ਇੰਨਾ ਵਧੀਆ ਉਹਨਾਂ ਦਾ ਘਰ-ਬਾਰ ਹੈ, ਵਧੀਆ ਨੇ ਬੰਦੇ ਵੀ। ਨਾ ਕੁੜੀਏ, ਤੂੰ ਕਾਹਦੇ ਹੁਣ ਚੁੱਪ ਚੁੱਪ ਬੈਠੀ ਆ? ਜਾ ਪੁੱਤ, ਤੂੰ ਅੰਦਰ ਚਲੇ ਜਾ, ਮੈਂ ਕੋਈ ਗੱਲਾਂ ਕਰਨੀਆਂ ਨੇ ਇਹਦੇ ਨਾਲ ਵੀ। ਉਹਨਾਂ ਨਹੀਂ ਲੜੀ ਜਾਈਦਾ ਹੁੰਦਾ, ਛੋਟਾ ਹੈ ਤੇ ਤੋਂ ਉਹ।
ਮੈਂ ਬੋਲੀ ਆ ਕੁਛ? ਆ ਪੰਗੇ ਲੈਂਦਾ ਜਾਣ ਕੇ ਮੇਰੇ ਨਾਲ।
ਚੱਲ ਛੱਡ ਆ ਗੱਲਾਂ, ਐਂ ਦੱਸ ਤੇਰੀ ਮਾਂ ਨੇ ਮਾੜਾ ਮੋਟਾ ਤੇਰੇ ਵਾਸਤੇ ਜ- ਦਾਜ ਜੋੜਿਆ ਹੋਇਆ ਕਿ ਨਹੀਂ, ਕਿ ਮੁੱਲੇ ਲੈ ਕੇ ਆਉਣਾ ਪਊ ਸਾਰਾ ਕੁਝ?
ਮੈਨੂੰ ਨਹੀਂ ਪਤਾ ਦਾਜ ਦੂਜ ਦਾ। ਨਾਲੇ ਕਹਿੰਦੇ ਇੰਨਾ ਵੱਡਾ ਟੱਬਰ ਆ ਉਹਨਾਂ ਦਾ, ਹੁਣ ਉਹਨਾਂ ਨੂੰ ਦਾਜ ਦੀ ਕੀ ਲੋੜ ਪੈ ਗਈ ਫਿਰ?
ਇਹ ਥੋੜਾ ਬਹੁਤਾ ਤਾਂ ਕਰਨਾ ਹੀ ਪੈਂਦਾ।
ਸੱਤ ਕਿੱਲੇ ਜ਼ਮੀਨ ਦੇ ਆਉਂਦੇ ਨੇ ਉਹਨਾਂ ਨੂੰ, ਕਰਨਾ ਪੈਂਦਾ।
ਦੱਸ ਭਾਈ ਕੁੜੀ, ਤੂੰ ਤਾਂ ਗੁੱਸਾ ਹੀ ਕਰੀ ਜਾਂਦੀ ਆ ਪੁੱਤ, ਐਂ ਨਹੀਂ ਕਰੀਦਾ ਹੁੰਦਾ। ਮੈਂ ਦੇਖ ਲਾ ਇੱਥੇ ਇੰਨੀ ਗਰੀਬੀ ਕੱਟੀ ਸੀਗੀ, ਹੁਣ ਮੈਂ ਐਸ਼ ਕਰਦੀ ਆ ਉੱਥੇ।
ਦੇਖੀ ਹੋਈ ਹੈ ਭੂਆ ਐਸ਼ ਤੇਰੀ ਮੈਂ, ਰੱਬ ਤਾਂ ਨਾ ਇਹ ਜਿਹੀ ਐਸ਼ ਨਾ ਹੀ ਕਰਾਵੇ।
ਚੱਲ ਛੱਡ, ਹੁਣ ਦੱਸ ਦੇ ਹੈਗਾ ਕੁਛ ਕਿ ਨਹੀਂ? ਦਰੀਆਂ ਦੁਰੀਆਂ ਹੈਗੀਆਂ ਨੇ ਬੁਣੀਆਂ ਹੋਈਆਂ?
ਮੈਂ ਦਰੀਆਂ ਤੋਂ ਕੀ ਧਾਰ ਕਢਾਉਣੀ ਐ? ਮੈਂ ਲੈ ਕੇ ਨਹੀਂ ਜਾਣਾ ਭੂਆ ਕੁਛ। ਮੈਂ ਦਾਜ ਦੂਜ ਮੈਂ ਨਹੀਂ ਲੈ ਕੇ ਜਾਂਦੀ, ਆਪਾਂ ਤਾਂ ਦਾਜ ਦੇ ਬਿਲਕੁਲ ਖਿਲਾਫ ਆ। ਸਾਨੂੰ ਤਾਂ ਨਾਲੇ ਪੰਜਾਬੀ ਚ ਆਹੀ ਕੁਛ ਸਮਝਾਇਆ ਤੀ ਬਾਰਵੀਂ ਚ ਵੀ ਦਾਜ ਪ੍ਰਥਾ ਜਿਹੜੀ ਆਪਣੇ ਸਮਾਜ ਤੇ ਕਲੰਕ ਹੈ, ਇਹਨੂੰ ਖਤਮ ਕਰੋ। ਮੈਂ ਦਾਜ ਦੂਜ ਨਹੀਂ ਲੈ ਕੇ ਜਾਂਦੀ ਹੈਗੀ,
ਨਾ ਜੇ ਤੂੰ ਦਾਜ ਦੇ ਖਿਲਾਫ ਆ, ਮੰਗਿਆ ਤਾਂ ਉਹਨਾਂ ਨੇ ਵੀ ਨਹੀਂ ਹੈਗਾ, ਹੁਣ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਮਾਂ-ਬਾਪ ਨੂੰ, ਇਹ ਵੀ ਰੀਤੀ ਰਿਵਾਜ ਨੇ। ਨਾਲੇ ਕੁੜੀਏ ਐਤਵਾਰ ਨੂੰ ਉਹ ਆਉਣਗੇ, ਕਿਤੇ ਉਹਨਾਂ ਮੂਹਰੇ ਵੀ ਨਾ ਹੀ ਕਰੀ ਜਾਈ,
ਮੈਂ ਤਾਂ ਹੀ ਕਰੂੰਗੀ। ਆਪਦੇ ਰੀਤੀ ਰਿਵਾਜ ਨਾ ਆਪਦੇ ਕੋਲੇ ਰੱਖੋ, ਮੈਨੂੰ ਨਹੀਂ ਇਹੋ ਜਿਹਾ ਕੁਝ ਪਸੰਦ ਹੈਗਾ।
ਮਾੜੀ ਮੋਟੀ ਆਪਣੇ ਬਾਪ ਦੀ ਇੱਜ਼ਤ ਵੱਲ ਦੇਖ ਲਈ।
ਸੱਤ ਕਿੱਲੇ ਜ਼ਮੀਨ ਦੇ ਨੇ, ਹਲੇ ਭੁੱਖੇ ਨੰਗੀ ਤੁਰੇ ਫਿਰਦੇ ਨੇ ਦਾਜ ਪਿੱਛੋਂ। ਹੂੰ
ਨਾ ਉਹ ਕਾਨੂੰਨ ਨੇ ਭੁੱਖੇ ਨੰਗ, ਜੇ ਮਾੜਾ ਮੋਟਾ ਦੇ ਦਾਂਗੇ ਕੋਈ ਗੱਲ ਨਹੀਂ, ਅਗਲੇ ਦੇ ਵੀ ਸੌ ਮੂੰਹ ਮੱਥੇ ਲੱਗਦਾ, ਅਗਲਾ ਕਹਿੰਦਾ ਬਹੂ ਕੀ ਲੈ ਕੇ ਆਈ, ਅਗਲੇ ਨੇ ਵੀ ਦਿਖਾਉਣਾ ਹੁੰਦਾ।
ਕਿਉਂ, ਉਹਨਾਂ ਦਾ ਮੁੰਡਾ ਕੀ ਦਊਗਾ ਮੈਨੂੰ?
ਭਾਈ ਕੁੜੀਏ, ਤੂੰ ਤਾਂ ਬੋਲਦੀ ਓ ਬਹੁਤ ਆ,
ਕਮਾਲ ਕਰਦੇ ਨੇ,
ਪਤਾ ਨਹੀਂ ਕਾਹਦੀ ਆਕੜ ਚੜੀ ਹੋਈ ਆ ਤੈਨੂੰ।
ਹਾਲੇ ਤੱਕ ਘਰ ਇਹਨਾਂ ਤੋਂ ਪਿਆ ਨਹੀਂ ਹੈਗਾ, ਦਾਜ ਦੀ ਹੋ ਗਈ ਇਹਨਾਂ ਨੂੰ। ਜਦੋਂ ਦੀ ਮੈਂ ਪੰਜਾਹ ਸਾਲ ਦੀ ਹੋ ਗਈ ਹਾਂ ਵੀ, ਇਦੋਂ ਬਾਅਦ ਤਾਂ ਮੇਰਾ ਸਾਕ ਹੀ ਨਹੀਂ ਹੁੰਦਾ। ਪਹਿਲਾਂ ਚੱਜ ਦਾ ਘਰ ਤਾਂ ਪਾ ਲਓ। ਆਹ ਗੱਲ ਦੀ ਤਾਂ ਇਹਨਾਂ ਨੂੰ ਸ਼ਰਮ ਨਹੀਂ ਆਈ ਵੀ ਪ੍ਰਾਹੁਣਾ ਇਹੋ ਜਿਹੇ ਘਰ ਚ ਆਇਆ ਕਰੂਗਾ। ਅੱਛਾ, ਆਹ ਗੱਲ ਦੀ ਇਹਨਾਂ ਨੂੰ ਸ਼ਰਮ ਆ ਗਈ ਵੀ ਤੂੰ ਦਾਜ ਨਹੀਂ ਲੈ ਕੇ ਜਾਂਦੀ। ਕੋਈ ਨਾ, ਇਹਨਾਂ ਨੂੰ ਤਾਂ ਮੈਂ ਦਿਖਾਉਂਗੀ ਫਿਰ ਵੀ ਆਪਦੇ ਸੁਪਨੇ ਕਿਵੇਂ ਪੂਰੇ ਕਰੀਦੇ ਹੁੰਦੇ ਨੇ।
ਹੋਰ ਚਾਚਾ ਕਿਵੇਂ ਆ?
ਠੀਕ ਹੈ, ਤੂੰ ਦੱਸ ਪੁੱਤ।
ਕਿਵੇਂ ਬਹਿ ਗਿਆ?
ਬਸ ਉਹੀ ਬਹਿ ਗਿਆ, ਬਾਹਰੋਂ ਆਇਆ ਸੀਗਾ, ਮੈਂ ਕਿਹਾ ਹਵਾ ਜੀ ਠੰਡੀ ਚੱਲਦੀ ਹੈਗੀ, ਬਹਿ ਜਾਈਏ ਦਸ ਮਿੰਟ। ਮੈਂ ਕਿਹਾ ਹਾਂ।
ਚੱਲ ਵਧੀਆ ਹੈ। ਮੈਂ ਤਾਂ ਜੱਸੀ ਨੇ ਦੱਸਿਆ ਹੈਗਾ, ਜੱਸੀ ਰੋਣੋਂ ਹੀ ਨਹੀਂ ਹਟਦੀ ਹੈਗੀ।
ਕਿਉਂ, ਕੀ ਹੋ ਗਿਆ ਜੱਸੀ ਨੂੰ?
ਹੋਰ ਉਹ ਕਹਿੰਦਾ ਕਿ ਕਹਿੰਦੀ ਹੈ ਕਿ ਵੀ ਸ਼ਗਨ ਹੈਗਾ ਕਿ LOVEPREET ਦਾ ਅਗਲੇ ਸੰਡੇ ਦਾ।
ਫਿਰ ਇਹਦੇ ਵਿੱਚ ਰੋਣ ਵਾਲੀ ਕੀ ਗੱਲ ਹੈ? ਸ਼ਗਨ LOVEPREET ਦਾ, ਰੋਈ ਜੱਸੀ ਜਾਂਦੀ ਆ, ਆਹ ਗੱਲ ਕੀ ਬਣੀ?
ਉਹ ਇਕੱਠੀਆਂ ਪੜ੍ਹੀ ਜਾਂਦੀਆਂ ਦੋਏ ਸਹੇਲੀਆਂ ਦੀ, ਹੁਣ ਉਹ ਕੱਲੀ ਦਾ ਜੀ ਨਹੀਂ ਲੱਗਣਾ ਹੈਗਾ।
ਉਹ ਇਕੱਠੀਆਂ ਪੜ੍ਹਨ ਨੂੰ ਕੀ ਹੈ, ਹੁਣ ਸਾਰੀ ਉਮਰ ਇਕੱਠੀਆਂ ਰਹਿਣਗੀਆਂ? ਉਹ ਪੜ੍ਹਦੀਆਂ ਨੇ ਬਸ, ਠੀਕ ਹੈ। ਮੈਂ ਤਾਂ ਸੋਨੂੰ ਵੀ ਕਹਿਣਾਗਾ, ਰਿਸ਼ਤਾ ਜਿਹਾ ਕਰਕੇ ਕੁੜੀ ਜੀ ਦਾ ਪਰੇ ਕਰੋ, ਕੱਲ ਨੂੰ ਕੋਈ ਅਣਹੋਣੀ ਹੋ ਗਈ ਨਾ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ।
ਉਹ ਚਾਚਾ ਤੇਰੀ ਉਹੀ ਛੋਟੀ ਸੋਚ ਯਾਰ, ਜੇ ਪੜ੍ਹ ਲਿਖ ਕੇ ਕੁਛ ਬਣ ਜਾਣਗੀਆਂ, ਕੁਛ ਬਣ ਜੂ ਕਹਿੰਦਾ, ਮੈਂ ਤਾਂ ਤਾਂ ਕਹਿੰਦਾ ਸੀਗਾ।
ਉਹ ਜੱਜ ਨਾ ਲੱਗ ਜਾਣ ਪੜ੍ਹ ਕੇ ਤਾਂ ਕਿਤੇ ਇਹ।
ਉਹ ਜੱਜ ਵੀ ਲੱਗ ਜਾਣਗੀਆਂ ਜੇ ਆਪਣੀ ਸੋਚ ਸਿੱਧੀ ਹੋਵੇ।
ਹਾਂ, ਕਾਹਨੂੰ ਸੋਚ ਸਿੱਧੀ ਆ ਔਰ ਪੁੱਠੀ ਆ ਸੋਚ।
ਉਹ ਚੰਗਾ, ਤੇਰੀ ਤਾਂ ਪੁੱਠੀ ਹੈ ਚਾਚਾ ਯਾਰ।
ਹਾਂ ਚੱਲ, ਪੁੱਠੀ ਆ ਦਾ ਪੁੱਠੀ ਸਹੀ ਯਾਰ, ਤੂੰ
ਉਹ ਤੂੰ ਤਾਂ ਗਰਾਰੀ ਉਡਾਉਣਾ ਉਹਨਾਂ ਜਦੋਂ ਤੇਰੇ ਲਵੇ ਆਵਾਂ। ਚੱਲ ਚੰਗਾ, ਚਾਹ ਪਾਣੀ ਦਾ ਨਾਂ ਤਾਂ ਕੀ ਲੈਣਾ, ਚਾਹ ਪਾਣੀ ਦਾ ਨਾਂ ਤਾਂ ਕੀ ਲੈਣਾ ਦੀ ਤੈਂ।
ਆਉਣਾ ਹੀ ਤੂੰ ਗਰਾਰੀਆਂ ਡਾਉਣ ਇੱਥੇ।
ਚੰਗਾ ਬਸ ਪਿਆਤੀ ਪਿਆਤੀ ਪਿਆਤੀ।
ਚਾਹ ਪੀ ਲਾ ਜਾ, ਕੁਰਸੀ ਚੱਕ ਲਿਆ ਅੰਦਰੋਂ। ਹਾਂ, ਸਿੱਧੀਆਂ ਰਾਇਆਂ ਦੇਣ ਆ ਜਾ ਕਰੋ, ਪੁੱਠੀਆਂ ਨਾ ਦਿਆ ਕਰੋ ਇੱਥੇ ਆ ਕੇ। ਆਪਦੀ ਕੁੜੀ ਨੂੰ ਵਿਆਹੁਣਾ ਨਹੀਂ, ਦੂਜੀਆਂ 'ਚ ਟੀਚਰਾਂ ਲਾਉਣੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਕੁੜੀਏ ਕਿਸਮਤ ਥੁੜੀਏ ਦਾ ਜਿਹੜਾ ਹੁਣ ਵਾਲਾ ਪਾਰਟ ਤੁਸੀਂ ਵੇਖ ਕੇ ਹਟੇ ਹੋ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਮਤਲਬ ਕਿ ਹੁਣ ਤੱਕ ਜਿੰਨੇ ਵੀ ਪਾਰਟ ਵੇਖਿਆ, ਤੁਸੀਂ ਸਾਰਿਆਂ ਨੂੰ ਬਹੁਤ ਪਿਆਰ ਦਿੱਤਾ ਹੈ, ਸ਼ੁਕਰੀਆ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਸ ਇਹ ਨਾ ਮੈਂ ਕਾਫੀ ਟਾਈਮ ਦੀ ਸੋਚ ਰਹੀ ਸੀ ਕਿ ਇਹ ਜਿਹੜਾ ਟੌਪਿਕ ਹੈ ਇਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ, ਕਿਉਂਕਿ ਆਪਣੇ ਚ ਕਈ ਲੋਕ ਇਹ ਸੋਚਦੇ ਨੇ ਵੀ ਇਹ ਜ਼ਮਾਨਾ ਹੁਣ ਕਿੱਥੇ ਹੈ, ਇਹ ਤਾਂ ਪਹਿਲਾਂ ਹੁੰਦਾ ਸੀ, ਲੋਕਾਂ ਦੇ ਇਦਾਂ ਸੋਚ ਹੁੰਦੀ ਸੀ, ਹੁਣ ਕਿਹੜੀ ਕੁੜੀ ਹੈ ਜਿਹਦਾ ਧੱਕੇ ਨਾਲ ਵਿਆਹ ਨਹੀਂ ਵਿਆਹ ਹੁੰਦਾ ਹੈ, ਹਨਾ। ਤੇ ਮੈਂ ਆਪਦੀ ਅੱਖਾਂ ਨਾਲ ਬਹੁਤ ਇਹੋ ਜਿਹੇ ਕੇਸ ਦੇਖੇ ਨੇ ਜਿੱਥੇ ਕੁੜੀਆਂ ਦਾ ਧੱਕੇ ਨਾਲ ਵਿਆਹ ਹਾਲੇ ਵੀ ਹੁੰਦਾ ਹੈ, ਉਹਨਾਂ ਨੂੰ ਪ੍ਰੋਪਰ ਪੜ੍ਹਾਇਆ ਨਹੀਂ ਜਾਂਦਾ। ਉਹਨਾਂ ਦੀ ਸੋਚ ਸਿਰਫ ਇਹੀ ਹੁੰਦੀ ਹੈ ਵੀ ਰੋਟੀ ਬਣਾਉਣੀ, ਗੋਹਾ ਡੇਗਣਾ ਹੀ ਉਹਨਾਂ ਦਾ ਕੰਮ ਹੁੰਦਾ ਹੈ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ ਤੇ ਪੰਜ ਉਂਗਲਾਂ ਇਕਸਾਰ ਵੀ ਨਹੀਂ ਹੁੰਦੀਆਂ। ਇਹੀ ਚੀਜ਼ਾਂ ਆਪਾਂ ਸਟੋਰੀ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੁੰਦੇ ਸੀਗੇ ਤੇ ਹੁਣ ਕੋਸ਼ਿਸ਼ ਕਰਦੇ ਹਾਂ ਕਿ ਇਸ ਚੀਜ਼ ਨੂੰ ਤੁਹਾਡੇ ਰੂਬਰੂ ਲੈ ਕੇ ਆਈਏ ਤੇ ਆਉਣ ਵਾਲੇ ਪਾਰਟਸ ਵੀ ਬਹੁਤ ਵਧੀਆ ਹੋਣਗੇ। ਵੇਖਦੇ ਹਾਂ ਦੋਵੇਂ ਕੁੜੀਆਂ ਦਾ ਕਿੱਥੇ ਵਿਆਹ ਹੁੰਦਾ ਤੇ ਉਹਨਾਂ ਨਾਲ ਕੋਈ ਧੱਕੇਸ਼ਾਹੀ ਹੁੰਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਉਹਨਾਂ ਦੇ ਸੁਪਨੇ ਸਾਕਾਰ ਹੋਣਗੇ ਜਾਂ ਨਹੀਂ। ਇਹਨਾਂ ਚੀਜ਼ਾਂ ਨੂੰ ਵੇਖਣ ਦੇ ਲਈ ਤੁਸੀਂ ਬਣੇ ਰਹੋ ਨੈਕਸਟ ਐਪੀਸੋਡ ਤੇ ਤੱਕ। ਸ਼ੁਕਰੀਆ।